ਹਰਿਆਣੇ ਤੋਂ ਉੱਠ ਕੇ ਦੇਸ਼ ਪੱਧਰ ਦੇ ਉੱਤੇ ਆਪਣਾ ਨਾਮ ਰੌਸ਼ਨ ਕਰਨਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ, ਹਰਿਆਣੇ ਦਾ, ਆਪਣੇ ਪਿੰਡ ਦਾ, ਸਾਰਿਆਂ ਨੂੰ ਬਹੁਤ ਮਾਣ ਹੈ ਇਹੋ ਜਿਹੀਆਂ ਧੀਆਂ ਦੇ ਉੱਤੇ। ਜਿੱਥੇ ਕਿਤੇ ਕੁੜੀਆਂ ਦੇ ਨਾਲ ਧੱਕਾ ਹੋਇਆ ਹੈ, ਉੱਥੇ ਉਹਨਾਂ ਨੇ ਆਪਣੀ ਆਵਾਜ਼ ਰੱਖੀ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹੋ ਜਿਹੀਆਂ ਝਾਂਸੀ ਦੀਆਂ ਰਾਣੀਆਂ ਘੱਟ ਹੁੰਦੀਆਂ ਨੇ। ਟੋਕਨ ਆਫ ਰਿਸਪੈਕਟ ਅਸੀਂ 5 ਲੱਖ ਰੁਪੀਸ ਦੇਣ ਬਾਰੇ ਗੱਲ ਕੀਤੀ ਸੀਗੀ। ਸੱਚ ਦੀ ਆਵਾਜ਼ ਦੀ ਹਮੇਸ਼ਾ ਜਿਹੜੀ ਹੈ ਉਹ ਬੁੱਕਤ ਪੈਣੀ ਚਾਹੀਦੀ ਹੈ ਔਰ ਇਹੋ ਜਿਹੇ ਕਿਰਦਾਰਾਂ ਦੇ ਉੱਤੇ ਫਿਲਮਾਂ ਆਉਣੀਆਂ ਚਾਹੀਦੀਆਂ ਨੇ।
ਤੁਸੀਂ ਕਿ ਤੁਸੀਂ ਖੁਦ ਚਾਹੁੰਦੇ ਹੋ ਉਹਨਾਂ ਦਾ ਰੋਲ ਪਲੇ ਕਰਨਾ ਫਿਲਮ ਦੇ ਵਿੱਚ?
ਬਟ ਜਦੋਂ ਮੈਂ ਉਹਨਾਂ ਦਾ ਸਟਰਗਲ ਦੇਖਿਆ, ਉਹਨਾਂ ਨੂੰ ਦੇਖਿਆ, it's really difficult. ਸਾਡੇ ਇਤਿਹਾਸ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ, ਹਰੀ ਸਿੰਘ ਨਲੂਆ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ, ਬੰਦਾ ਸਿੰਘ ਬਹਾਦਰ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ।
ਇੱਕ ਲੜਕੀ ਜੋ ਫਿਲਮਾਂ ਕਰ ਰਹੀ ਆ, ਸਾਰਾ ਕੁਝ ਛੱਡ ਕੇ ਧਰਨੇ ਦੇ ਵਿੱਚ ਆ ਕੇ ਬੈਠ ਜਾਂਦੀ ਆ, ਉਹ ਚੀਜ਼ ਕਿਵੇਂ ਹੋਈ ਸੀ?
ਮੇਰੀ ਜਿਹੜੀ ਰੂਹ ਦੀ ਭੁੱਖ ਸੀਗੀ ਨਾ, ਉਹ ਤੇ ਮੈਨੂੰ ਉਹ ਧਰਨੇ 'ਤੇ ਦਿਖੀ। ਮੈਨੂੰ ਸਭ ਤੋਂ ਜ਼ਿਆਦਾ ਸਟਰੋਂਗ ਕੀਤਾ ਹੈ ਕਿਸਾਨ ਅੰਦੋਲਨ ਨੇ। ਜ਼ਿਆਦਾ ਵੱਡਾ ਸਟਾਰ ਬਣਦਾ ਉਹ ਹਮੇਸ਼ਾ ਕਿਤੇ ਨਾ ਕਿਤੇ ਚਮਕੀਲੇ ਵਾਂਗੂ ਲੋਕਾਂ ਦੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਜਾਂਦਾ।
ਜੀ, ਮੈਂ ਦੇਖ ਰਹੀ ਤੁਹਾਡੀਆਂ ਅੱਖਾਂ ਨਮ ਹੋ ਗਈਆਂ ਨੇ ਉਸ ਚੀਜ਼ ਦੇ ਨਾਲ।
ਬਿਲਕੁਲ, because ਜਿਨ੍ਹਾਂ ਨਾਲ ਤੁਸੀਂ ਕੰਮ ਕੀਤਾ ਹੈ, ਜਿਨ੍ਹਾਂ ਦੇ ਨਾਲ ਤੁਸੀਂ ਕਨੈਕਟਡ ਰਹਿੰਦੇ ਹੋ, ਕਿਤੇ ਨਾ ਕਿਤੇ ਤੁਹਾਨੂੰ ਫੀਲ ਤੇ ਹੁੰਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC Punjabi, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ ਤੇ ਅੱਜ ਮੈਂ ਤੁਹਾਡੀ ਸਭ ਦੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ ਉਸ ਅਦਾਕਾਰਾ ਦੇ ਨਾਲ ਜਿਨ੍ਹਾਂ ਦਾ ਜਨਮ ਉੱਤਰਾਖੰਡ 'ਚ ਹੋਇਆ, ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਪਰਵਰਿਸ਼ ਹੋਈ, ਉਸ ਤੋਂ ਬਾਅਦ ਮਲਿਆਲਮ, ਤੇਲਗੂ, ਬਾਲੀਵੁੱਡ ਫਿਲਮਾਂ ਦੇ ਨਾਲ ਦੀ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਧੁੰਮਾਂ ਪਾ ਰਹੀ ਹੈ ਇਹ ਅਦਾਕਾਰਾ। ਮੇਰੇ ਨਾਲ ਮੌਜੂਦ ਆ Sonia Mann.
ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਆਪਣੇ ਆਡੀਅੰਸ ਨੂੰ ਦੱਸਦਾ ਕਿ ਸ਼ੂਟ ਦੇ ਲਈ ਨਿਕਲ ਰਹੇ ਸੀ ਤੇ ਅਸੀਂ ਫੜ ਲਿਆ ਏ, ਨਵੀਂ ਫਿਲਮ ਦਾ ਸ਼ੂਟ ਚੱਲ ਰਿਹਾ ਤੇ ਉਸੇ ਹੀ ਲੁੱਕ ਦੇ ਵਿੱਚ ਨੇ। ਜ਼ਰੂਰ ਗੱਲ ਕਰਾਂਗੇ ਕਿ ਆਖਿਰ ਕਿਹੜੀ ਫਿਲਮ ਆ, ਕਦੋਂ ਦੇਖਣ ਨੂੰ ਮਿਲੇਗੀ, ਕੀ ਕੁਝ ਖਾਸ ਹੋਏਗਾ। ਪਰ ਉਸ ਤੋਂ ਪਹਿਲਾਂ ਮੈਂ ਸੋਨੀਆ ਮੈਮ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਹਾਂ, ਕੁਝ ਦਿਨ ਪਹਿਲਾਂ ਨਾ ਤੁਸੀਂ ਇੱਕ ਵੀਡੀਓ ਅਪਲੋਡ ਕੀਤੀ ਸੀ, ਉਹ ਬੜੀ ਵਾਇਰਲ ਹੋ ਰਹੀ ਹੈ, ਵਿਨੇਸ਼ ਫੋਗਾਟ ਦੀ ਗੱਲ ਕਰੀਏ। ਮੈਂ ਸਭ ਤੋਂ ਪਹਿਲਾਂ ਉਸੇ ਹੀ ਚੀਜ਼ ਦੇ ਬਾਰੇ ਅੱਜ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ, ਉਹਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਤੇ ਮੈਂ ਇਹ ਜੀ ਜਿਹੜੀ ਤੁਸੀਂ ਸਟਾਰਟ ਕੀਤੀ ਹੈ ਉਹਦੇ ਬਾਰੇ ਦੱਸਦੀ ਹਾਂ ਵੀ ਮੈਂ ਕਾਂਸਟੇਬਲ ਹਰਜੀਤ ਕੌਰ ਦੀ ਸ਼ੂਟਿੰਗ ਕਰ ਰਹੀ ਹਾਂ ਰਾਈਟ now ਔਰ IPS officers ਦੇ ਉੱਤੇ ਤੇ ਬਹੁਤ ਫਿਲਮਾਂ ਬਣੀਆਂ ਹੈ, ਬਟ ਇੱਕ ਕਾਂਸਟੇਬਲ ਦੀ ਜਿਹੜੀ ਸਟਰਗਲ ਜਰਨੀ ਹੁੰਦੀ ਹੈ ਉਹਦੇ ਉੱਤੇ ਬਹੁਤ ਘੱਟ ਫਿਲਮਾਂ ਨੇ। ਸੋ ਇੱਕ ਡਿਫਰੈਂਟ ਟਾਈਪ ਆਫ ਸਿਨੇਮਾ ਆ ਜਿਹੜਾ ਸ਼ੂਟ ਕਰ ਰਹੇ ਹਾਂ ਅਸੀਂ। ਕੋਈ ਕਾਮੇਡੀ ਇੱਕ ਹੁੰਦਾ ਨਾ ਕਿ ਇਕੱਲੀ ਕਾਮੇਡੀ ਸ਼ੂਟ ਕਰੀ ਜਾਣੀ ਹੈ, ਲਵ ਸਟੋਰੀ ਸ਼ੂਟ ਕਰੀ ਜਾਣੀ ਹੈ, ਇਹ ਇਹੋ ਜਿਹੀ ਕਹਾਣੀ ਹੈ ਕਿ ਜਿਹੜੀ ਰੀਅਲਿਸਟਿਕ ਕਹਾਣੀ ਹੈ ਔਰ ਰੀਅਲ ਸਿਨੇਮਾ ਨੂੰ ਦਰਸਾਉਂਦੀ ਹੈ ਔਰ ਇੱਕ ਔਰਤ ਦੀ ਜਰਨੀ ਨੂੰ ਦਿਖਾਉਂਦੀ ਹੈ। ਸੋ ਮੈਨੂੰ ਲੱਗਦਾ ਵੀ ਇਹੋ ਜਿਹੇ ਰੀਅਲ ਮੁੱਦੇ ਅਤੇ ਜਿਹੜੇ ਇਹੋ ਜਿਹੇ ਕਿਰਦਾਰ ਹੁੰਦੇ ਹੈ, ਇਹਨਾਂ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਜਿਵੇਂ ਹੁਣ ਮੈਂ ਵਿਨੇਸ਼ ਫੋਗਾਟ ਜੀ ਦੇ ਉੱਤੇ ਆਉਂਦੀ ਹਾਂ। ਵਿਨੇਸ਼ ਫੋਗਾਟ ਜੀ ਦਾ ਜਿਹੜਾ ਸਟਰਗਲ ਹੈ ਉਹ ਕਹਿ ਕੇ ਬਿਆਨ ਨਹੀਂ ਕੀਤਾ ਜਾ ਸਕਦਾ, because ਇੰਨਾ ਹਾਰਡ ਵਰਕ ਇੱਕ ਕੁੜੀ ਵਾਸਤੇ, ਇੱਕ ਪਹਿਲਵਾਨ ਹੋਣਾ ਬਹੁਤ ਵੱਡੀ ਗੱਲ ਹੈ।
ਔਰ ਇਹਨਾਂ ਹਰਿਆਣੇ ਤੋਂ ਉੱਠ ਕੇ ਦੇਸ਼ ਪੱਧਰ ਦੇ ਉੱਤੇ ਆਪਣਾ ਨਾਮ ਰੌਸ਼ਨ ਕਰਨਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ, ਹਰਿਆਣੇ ਦਾ, ਆਪਣੇ ਪਿੰਡ ਦਾ, ਸਾਰਿਆਂ ਨੂੰ ਬਹੁਤ ਮਾਣ ਹੈ ਇਹੋ ਜਿਹੀਆਂ ਧੀਆਂ ਦੇ ਉੱਤੇ। ਔਰ ਇਨਫੈਕਟ not only ਭਲਵਾਨੀ ਦੇ ਵਿੱਚ, ਜੋ ਕਿਤੇ ਕਿਸੇ ਦੇ ਨਾਲ ਧੱਕਾ ਹੋਇਆ ਹੈ, ਪਿੱਛੇ ਦੇਖਿਆ ਸੀ ਭਲਵਾਨਾਂ ਦੇ ਧਰਨੇ ਦੇ ਉੱਤੇ ਉਹਨਾਂ ਨੇ ਖੁੱਲ੍ਹ ਕੇ ਆਪਣੀਆਂ ਗੱਲਾਂ ਰੱਖੀਆਂ ਨੇ। ਜਿੱਥੇ ਕਿਤੇ ਕੁੜੀਆਂ ਦੇ ਨਾਲ ਧੱਕਾ ਹੋਇਆ ਹੈ, ਉੱਥੇ ਉਹਨਾਂ ਨੇ ਆਪਣੀ ਆਵਾਜ਼ ਰੱਖੀ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹੋ ਜਿਹੀਆਂ ਝਾਂਸੀ ਦੀਆਂ ਰਾਣੀਆਂ ਘੱਟ ਹੁੰਦੀਆਂ ਨੇ ਔਰ ਜੋ ਹੋਣਾ ਚਾਹੀਦਾ ਹੈ, ਮੈਨੂੰ ਲੱਗਦਾ ਵੀ ਇਹੋ ਜਿਹੇ ਕਿਰਦਾਰਾਂ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ ਔਰ ਕੁੜੀਆਂ ਨੂੰ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ। ਸਪੋਰਟਸ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ ਕਿਉਂਕਿ ਹਰਜੀਤ ਕੌਰ ਵੀ ਇੱਕ ਵਿਮਨ ਸੈਂਟਰਿਕ ਸਬਜੈਕਟ ਹੈ ਔਰ ਇੱਕ ਸੱਚੀ ਕਹਾਣੀ ਅਸੀਂ ਇਹਦੇ ਵਿੱਚ ਦਿਖਾ ਰਹੇ ਹਾਂ। ਇਸੇ ਤਰੀਕੇ ਦੇ ਨਾਲ ਵਿਨੇਸ਼ ਫੋਗਾਟ ਜੀ ਦੀ ਵੀ ਜੇ ਅਸੀਂ ਗੱਲ ਕੀਤੀ ਜਾਵੇ ਤੇ ਰੀਅਲ ਕਹਾਣੀ ਹੈ ਉਹਨਾਂ ਦੀ ਜ਼ਿੰਦਗੀ ਦੀ। ਸੋ ਇੱਕ ਸਟਰਗਲ ਨੂੰ ਅਸੀਂ, ਮੈਂ ਇਹ ਕਹਿ ਸਕਦੀ ਹਾਂ ਕਿ ਟੋਕਨ ਆਫ ਰਿਸਪੈਕਟ ਹੀ ਕਹਿ ਦਈਏ, ਟੋਕਨ ਆਫ ਰਿਸਪੈਕਟ ਅਸੀਂ 5 ਲੱਖ ਰੁਪੀਸ ਦੇਣ ਬਾਰੇ ਗੱਲ ਕੀਤੀ ਸੀਗੀ, ਕਿਉਂਕਿ ਸਾਨੂੰ ਪਤਾ ਹੈ ਕਿ ਰਿਸਪੈਕਟ ਦੇਣੀ ਬਣਦੀ ਹੈ ਔਰ ਹਰ ਕਿਸੇ ਨੂੰ ਰਿਸਪੈਕਟ ਦੇਣੀ ਚਾਹੀਦੀ ਹੈ ਇਹੋ ਜਿਹੇ ਕਿਰਦਾਰਾਂ ਨੂੰ ਔਰ ਉਹਨਾਂ ਦੇ ਉੱਤੇ ਫਿਲਮਾਂ ਵੀ ਬਣਨੀਆਂ ਚਾਹੀਦੀਆਂ ਨੇ। ਸੱਚ ਦੀ ਆਵਾਜ਼ ਦੀ ਹਮੇਸ਼ਾ ਜਿਹੜੀ ਹੈ ਉਹ ਬੁੱਕਤ ਪੈਣੀ ਚਾਹੀਦੀ ਹੈ ਔਰ ਇਹੋ ਜਿਹੇ ਕਿਰਦਾਰਾਂ ਦੇ ਉੱਤੇ ਫਿਲਮਾਂ ਆਉਣੀਆਂ ਚਾਹੀਦੀਆਂ ਨੇ।
ਜੀ, ਸੋ ਕੁਝ ਪਲਾਨ ਕੀਤਾ, ਜਿਵੇਂ ਤੁਸੀਂ ਕਿਹਾ ਕਿ ਹਾਂ ਤੁਸੀਂ ਆਪਣੀ ਗੱਲ ਰੱਖੀਏ, ਜਾਂ ਕਿਸੇ ਪਾਸੋਂ ਤੁਹਾਨੂੰ ਥੋੜ੍ਹਾ ਰਿਸਪੌਂਸ ਮਿਲਿਆ ਹੋਵੇ ਕਿ ਹਾਂ ਜ਼ਰੂਰ ਬਣਾਵਾਂਗੇ, ਤੁਸੀਂ ਕਿਹਾ ਤੁਸੀਂ ਖੁਦ ਚਾਹੁੰਦੇ ਹੋ ਉਹਨਾਂ ਦਾ ਰੋਲ ਪਲੇ ਕਰਨਾ ਫਿਲਮ ਦੇ ਵਿੱਚ?
ਵੇਖੋ, ਉਹ ਬਹੁਤ ਡਿਫੀਕਲਟ ਹੋਊਗਾ, ਮੈਂ ਕਿਹਾ ਤੇ ਜ਼ਰੂਰ ਸੀਗਾ, ਬਟ ਜਦੋਂ ਮੈਂ ਉਹਨਾਂ ਦਾ ਸਟਰਗਲ ਦੇਖਿਆ, ਉਹਨਾਂ ਨੂੰ ਦੇਖਿਆ, it's really difficult.
ਕਿੰਨਾ ਜ਼ਰੂਰੀ ਲੱਗਦਾ ਹੈ ਸੋਨੀਆ ਮੈਮ, ਅਗਰ ਦੇਖੀਏ ਕਿ ਹਾਂ ਕਿਸੇ ਦੀ ਜਰਨੀ ਨੂੰ ਵੱਡੇ ਪਰਦੇ 'ਤੇ ਦਿਖਾਣਾ, ਕਿਉਂਕਿ ਫਿਲਮਾਂ ਤਾਂ ਬਹੁਤ ਬਣਦੀਆਂ ਨੇ, ਠੀਕ ਹੈ, ਕੁਛ ਕਾਮੇਡੀ ਹੋ ਜਾਂਦੇ, ਕੁਛ ਸੀਰੀਅਸ ਵੀ ਹੁੰਦੀਆਂ ਨੇ ਚੀਜ਼ਾਂ, ਬਟ ਇੱਕ ਸੱਚੀ ਕਹਾਣੀ ਨੂੰ ਵੱਡੇ ਪਰਦੇ ਤੱਕ ਲੈ ਕੇ ਆਉਣਾ, ਲੋਕਾਂ ਦੇ ਤੱਕ ਪਹੁੰਚਾਉਣਾ ਕਿ ਐਕਚੁਅਲ 'ਚ ਉਹਦੀ ਜਰਨੀ ਰਹੀ ਕੀ ਹੈ।
ਐਕਚੁਅਲੀ ਮੈਨੂੰ ਲੱਗਦਾ ਵੀ ਜਿਹੜਾ ਰੀਅਲ ਫਾਰਮ ਆਫ ਸਿਨੇਮਾ ਆ ਨਾ, ਉਹ ਸਿਨੇਮਾ ਦਾ ਸਹੀ ਇਸਤੇਮਾਲ ਕਰਕੇ ਆਪਾਂ ਨੂੰ ਸਹੀ ਚੀਜ਼ਾਂ ਵਿਖਾਉਣੀਆਂ ਚਾਹੀਦੀਆਂ ਆ ਪਰਦੇ ਦੇ ਉੱਤੇ, ਸਹੀ ਕਹਾਣੀਆਂ ਲੈ ਕੇ ਆਉਣੀਆਂ ਚਾਹੀਦੀਆਂ ਨੇ। ਪੰਜਾਬ ਦੇ ਵਿੱਚ ਬਹੁਤ ਕਹਾਣੀਆਂ, ਘਰ ਘਰ ਦੀ ਇੱਕ ਕਹਾਣੀ ਹੈ ਔਰ ਇਹ ਜਿਹੜੀ ਜਿਹੜੀ ਕਹਾਣੀ ਸਾਨੂੰ ਐਂਡ ਆਫ ਦਾ ਡੇ ਕੁਛ ਚੰਗਾ ਸਿਖਾ ਕੇ ਜਾਵੇ, ਠੀਕ ਹੈ, ਚੰਗਾ ਦੱਸ ਕੇ ਜਾਵੇ। ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਹੈ ਨਾ, ਸੋਸ਼ਲ ਮੀਡੀਆ ਅਸੀਂ ਮੰਨਦੇ ਹਾਂ ਚਲੋ ਵਧੀਆ ਵੀ ਹੈ, ਬਟ ਸੋਸ਼ਲ ਮੀਡੀਆ ਨੇ ਨਾ ਚੀਜ਼ਾਂ ਤੇ ਸਾਡੇ ਬਹੁਤ ਨੇੜੇ ਕਰਤੀਆਂ ਨੇ, ਬਟ ਜਿਹੜੇ ਸਾਡੇ ਰਿਸ਼ਤੇ ਹੈ, ਸਾਡੀਆਂ ਬਾਕੀ ਜਿਹੜੀਆਂ ਹੋਰ ਮੈਂ ਕਹਿੰਦੀ ਨਜ਼ਦੀਕੀ ਚੀਜ਼ਾਂ ਨੇ, ਉਹ ਸਾਡੇ ਤੋਂ ਬਹੁਤ ਦੂਰ ਕਰ ਦਿੱਤੀਆਂ. ਤੋ ਰਿਸ਼ਤਿਆਂ ਤੋਂ ਮੈਂ ਇਹ ਕਹੂੰਗੀ, ਜਿਵੇਂ ਭੈਣ ਭਰਾ ਦਾ ਰਿਸ਼ਤਾ, ਪਿੱਛੇ ਰੱਖੜੀ ਲੰਘ ਕੇ ਗਈ ਹੈ, ਅੱਜ ਕੱਲ੍ਹ ਗੂਗਲ ਪੇ ਕਰਕੇ ਤੁਸੀਂ ਭੈਣ ਨੂੰ ਸ਼ਗਨ ਦੇ ਦਿੰਦੇ ਹੋ। ਪਹਿਲੋਂ ਆਪਸ 'ਚ ਜਾਂਦੇ ਸੀਗੇ, ਆਉਂਦੇ ਸੀਗੇ, ਰੱਖੜੀ ਭੈਣਾਂ WhatsApp ਕਰ ਦਿੰਦੀਆਂ ਨੇ।
ਸੋ ਰਿਸ਼ਤਿਆਂ ਦੀ ਮਹੱਤਵਤਾ ਨਹੀਂ ਰਹੀ। ਇਸ ਕਰਕੇ ਜਿਹੜੀ ਆਪਣੀ ਸੁਸਾਇਟੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜਿਵੇਂ ਰੇਪ ਕੇਸਿਸ ਹੈ, ਹੈ ਨਾ, ਉਹ ਕਿੰਨੇ ਜ਼ਿਆਦਾ ਵੱਧ ਚੁੱਕੇ ਨੇ। ਪਿੱਛੇ ਅਸੀਂ ਕੋਲਕਾਤਾ ਦੇ ਵਿੱਚ ਦੇਖਿਆ, ਸਾਡੀ ਭੈਣ ਦੇ ਨਾਲ ਰੇਪ ਹੋਇਆ। ਸੋ ਇਹੋ ਜਿਹੀਆਂ ਘਟਨਾਵਾਂ, ਛੋਟੀਆਂ ਛੋਟੀਆਂ ਬੱਚਿਆਂ ਦੇ ਨਾਲ ਰੇਪ ਦੀਆਂ ਘਟਨਾਵਾਂ ਹੋ ਰਹੀਆਂ ਨੇ। ਬਹੁਤ ਸਾਰੇ ਕੈਂਡਲ ਮਾਰਚ ਹੋਏ, ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬੋਲਿਆ ਇਹਦੇ ਬਾਰੇ। ਪਰ ਮੈਨੂੰ ਇਹ ਲੱਗਦਾ ਵੀ ਐਂਡ ਆਫ the ਡੇ ਆਪਾਂ ਕਿਹਨੂੰ ਸੁਣਾ ਰਹੇ ਹਾਂ, ਕਿਹਦੇ ਸਾਹਮਣੇ ਬੋਲ ਰਹੇ ਹਾਂ। ਸੋ ਮੈਨੂੰ ਇਹ ਲੱਗਦਾ ਵੀ ਆਪਣੇ ਭਾਰਤ ਦੇ, ਆਪਣੇ ਦੇਸ਼ ਦੀਆਂ ਬੇਟੀਆਂ ਨੂੰ ਸਾਰਿਆਂ ਨੂੰ ਇਕੱਠੇ ਮਿਲ ਕੇ, ਸਾਰੀਆਂ ਆਰਗੇਨਾਈਜੇਸ਼ਨਸ ਨੂੰ ਇਕੱਠੇ ਮਿਲ ਕੇ, ਸਾਰੀਆਂ ਹਿਊਮਨ ਰਾਈਟਸ ਨੂੰ ਇਕੱਠੇ ਮਿਲ ਕੇ ਇੱਕ ਪਟੀਸ਼ਨ ਰੈਡੀ ਕਰਨੀ ਚਾਹੀਦੀ ਹੈ ਲਾਇਰ ਤੋਂ ਲੈ ਕੇ, ਜਿਹਦੇ 'ਤੇ ਲੱਖਾਂ ਔਰਤਾਂ ਦੇ ਸਾਈਨ ਹੋਣ। ਰਾਸ਼ਟਰਪਤੀ ਜੀ ਨੂੰ ਇਹ ਦੇਣਾ ਚਾਹੀਦਾ ਹੈ ਜਾ ਕੇ ਕਿ ਸਾਡੇ ਸੰਵਿਧਾਨ ਦੇ ਵਿੱਚ ਇੱਕ ਲਾਅ ਇੰਕਲੂਡ ਹੋਣਾ ਚਾਹੀਦਾ ਹੈ।
ਮਾਨਸਿਕਤਾ ਕਿਵੇਂ ਦੇਖ ਰਹੇ ਹੋ ਇਸ ਟਾਈਮ ਤੇ ਲੋਕਾਂ ਦੀ?
Because ਜਿਹੜੀ ਮਾਨਸਿਕਤਾ ਦੀ ਮੈਂ ਗੱਲ ਕਰਾਂ, ਸਭ ਤੋਂ ਪਹਿਲਾਂ ਤਾਂ ਨਾ ਐਜੂਕੇਸ਼ਨ ਦੀ ਕਮੀ ਹੈ ਸਾਡੇ ਲੋਕਾਂ ਦੇ ਵਿੱਚ। ਬਹੁਤ ਸਾਰੇ ਇਹੋ ਜਿਹੇ ਏਰੀਆਜ਼ ਹੈਗੇ ਆ ਦਿਹਾਤ ਦੇ ਜਿੱਥੇ ਐਜੂਕੇਸ਼ਨ ਹੀ ਨਹੀਂ ਹੈਗੀ ਔਰ ਜਿੱਥੇ ਸ਼ਰਮ ਆਉਂਦੀ ਹੈ ਗੱਲ ਕਰਨ ਲੱਗਿਆ, ਦੱਸਣ ਲੱਗਿਆ, ਕਿਉਂਕਿ ਮਾਂ ਪਿਓ ਨੂੰ ਆਪਣੇ ਬੱਚੇ ਬਾਰੇ ਪਤਾ ਹੁੰਦਾ ਹੈ ਬਚਪਨ ਤੋਂ ਹੀ ਕਿ ਉਹ ਕਿੱਧਰ ਜਾ ਰਿਹਾ, ਕੀ ਕਰ ਰਿਹਾ। ਮੈਨੂੰ ਲੱਗਦਾ ਹੈ ਉਦੋਂ ਹੀ ਉਹਨੂੰ ਮਨੋਵਿਗਿਆਨੀ ਡਾਕਟਰ ਨੂੰ ਵਿਖਾਉਣਾ ਚਾਹੀਦਾ, ਔਰ ਜਦੋਂ ਉਹਨਾਂ ਨੂੰ ਹੀ ਨਹੀਂ ਸਮਝ ਹੋਊਗੀ ਤਾਂ ਉਹ ਕਿੱਥੇ ਵਿਖਾ ਲੈਣਗੇ? ਸੋ ਇਹ ਗੱਲਾਂ ਦੇ ਉੱਤੇ ਸ਼ਰਮ ਮਨਾਈ ਜਾਂਦੀ ਹੈ। ਔਰ ਦੂਜੀ ਗੱਲ ਇਹ ਕਿ ਇਹੋ ਜਿਹੇ ਲਾਅ ਐਂਡ ਆਰਡਰ ਹੀ ਨਹੀਂ ਬਣੇ ਸਾਡੇ ਦੇਸ਼ ਦੇ ਵਿੱਚ ਕਿ ਰੇਪਿਸਟ ਨੂੰ ਕਿਸ ਤਰੀਕੇ ਦੀ ਸਜ਼ਾ ਦਿੱਤੀ ਜਾਵੇ।
ਬੀਇੰਗ ਏ ਫੀਮੇਲ ਤੁਸੀਂ ਕਿੰਨਾ ਕੁ ਸੇਫ ਆਪਣੇ ਆਪ ਨੂੰ ਫੀਲ ਕਰਦੇ ਹੋ ਬਾਹਰ?
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਜੋ ਇੱਕ ਇੰਪੋਰਟੈਂਟ ਹੈ ਫੀਮੇਲ ਵਾਸਤੇ, ਫੀਮੇਲ ਨੂੰ ਸੈਲਫ ਪ੍ਰੋਟੈਕਸ਼ਨ ਖੁਦ ਦੀ ਖੁਦ ਕਰਨੀ ਚਾਹੀਦੀ ਹੈ। ਫੀਮੇਲ ਦੇ ਕੋਲ 18 ਸਾਲ ਤੋਂ ਉੱਤੇ ਲਾਇਸੈਂਸ ਹਥਿਆਰ ਵੀ ਹੋਣਾ ਚਾਹੀਦਾ ਹੈ, ਉਹਨੂੰ ਸ਼ੂਟਿੰਗ ਦੀ ਟ੍ਰੇਨਿੰਗ ਵੀ ਹੋਣੀ ਚਾਹੀਦੀ ਹੈ, ਜਿਹੜੀਆਂ ਕਿ ਮੈਨੂੰ ਲੱਗਦਾ ਵੀ ਐਕਸਟਰਾ ਕਰਿਕੂਲਰ ਐਕਟੀਵਿਟੀ ਸਕੂਲ ਦੇ ਵਿੱਚ ਜੇ ਆਪਾਂ ਫਿਜ਼ੀਕਲ ਐਜੂਕੇਸ਼ਨ ਲੈਂਦੇ ਹਾਂ, ਉਹਦੇ ਵਿੱਚ ਸਕੂਲਸ ਦੇ ਵਿੱਚ ਵੀ martial art training, commando training ਜਾਂ ਫਿਰ ਸ਼ੂਟਿੰਗ ਟ੍ਰੇਨਿੰਗਸ, ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਆ। ਇਹ ਜ਼ਰੂਰੀ ਨਹੀਂ ਹੈ ਕਿ ਇੱਕ ਸਪੋਰਟ ਹੈ, ਇੱਕ ਸੈਲਫ ਪ੍ਰੋਟੈਕਸ਼ਨ ਦੀ ਗੱਲ ਹੈ। ਸਪੋਰਟ 'ਤੇ ਅਸੀਂ ਮੰਨਦੇ ਹਾਂ ਵੀ ਹੈਗੀ ਹੈ, ਸਪੋਰਟਸ ਦੇ ਵਿੱਚ ਸਾਡੀਆਂ ਭੈਣਾਂ ਇਹਦੇ 'ਤੇ ਮੈਡਲ ਲੈ ਕੇ ਆਉਂਦੀਆਂ ਨੇ, ਇੰਡੀਆ ਨੂੰ ਰਿਪਰੈਜ਼ੈਂਟ ਕਰਦੀਆਂ ਨੇ, ਬਟ ਉਹ ਕਈ ਭੈਣਾਂ ਲੈ ਕੇ ਆਉਂਦੀਆਂ ਨੇ ਜਿਹੜੀਆਂ ਸ਼ੂਟਿੰਗ ਕਰਦੀਆਂ ਨੇ। ਮੈਨੂੰ ਲੱਗਦਾ ਹੈ ਹਰ ਇੱਕ ਧੀ ਨੂੰ ਪਿਸਟਲ ਚਲਾਉਣੀ ਆਉਣੀ ਹੋਣੀ ਚਾਹੀਦੀ ਹੈ, ਉਹਨੂੰ ਮਾਰਸ਼ਲ ਆਰਟ ਆਉਣੀ ਚਾਹੀਦੀ ਹੈ, ਉਹਨੂੰ ਸੈਲਫ ਪ੍ਰੋਟੈਕਸ਼ਨ ਵਾਸਤੇ ਸਭ ਕੁਛ ਆਉਣਾ ਚਾਹੀਦਾ ਹੈ ਕਿ ਉਹਨੂੰ ਕਿਸੇ ਦੇ ਉੱਤੇ ਨਿਰਭਰ ਨਾ ਹੋਣਾ ਪਵੇ। ਠੀਕ ਹੈ, ਉਹੀ 9 ਮਹੀਨੇ ਕੁੱਖ ਦੇ ਵਿੱਚ ਰੱਖ ਕੇ ਮਾਂ ਕੁੜੀ ਨੂੰ ਜੰਮਦੀ ਹੈ, ਉਹੀ 9 ਮਹੀਨੇ ਕੁੱਖ ਦੇ ਵਿੱਚ ਰੱਖ ਕੇ ਮੁੰਡਾ ਮਾਂ ਜੰਮਦੀ ਹੈ। ਜਦੋਂ ਰੱਬ ਨੇ ਕੋਈ ਵਿਤਕਰਾ ਨਹੀਂ ਕੀਤਾ ਕੁੜੀ ਮੁੰਡੇ ਦੇ ਵਿੱਚ, ਫਿਰ ਅਸੀਂ ਸਾਡਾ ਸਮਾਜ ਕਿਉਂ ਕਰਦਾ? ਹੁਣ ਤੇ ਸੁਪਰੀਮ ਕੋਰਟ ਨੇ ਵੀ ਇਹੀ ਕਿਹਾ ਕਿ ਬਰਾਬਰਤਾ ਦੇ ਅਧਿਕਾਰ ਦੇਣੇ ਚਾਹੀਦੇ ਆ। ਮੈਨੂੰ ਲੱਗਦਾ ਬਹੁਤ ਸਾਰੀਆਂ ਮੈਂ ਗੱਲਾਂ ਕਰ ਰਹੀ ਹਾਂ ਤੁਹਾਡੇ ਇੱਕੋ ਹੀ ਚੈਨਲ ਦੇ ਮਾਧਿਅਮ ਦੇ ਨਾਲ। ਸੁਪਰੀਮ ਕੋਰਟ ਨੇ ਕਿਹਾ ਕਿ ਕੁੜੀ ਮੁੰਡੇ ਦੀ ਪ੍ਰੋਪਰਟੀ ਦਾ ਜਿਹੜਾ ਹਿੱਸਾ ਹੈ ਉਹ ਵੀ ਬਰਾਬਰ ਹੋਣਾ ਚਾਹੀਦਾ। ਉਹ ਕਿਉਂ ਬਰਾਬਰ ਹੋਣਾ ਚਾਹੀਦਾ? ਵੇਖੋ, ਜਦੋਂ ਤੁਹਾਡੀ ਧੀ ਨੂੰ ਤੁਸੀਂ ਬਰਾਬਰ ਹਿੱਸਾ ਦਿਓਗੇ, ਜਦੋਂ ਅਗਲੇ ਘਰ ਜਾਊਗੀ ਉਹਦੀ ਬੁੱਕਤ ਹੋਊਗੀ।
ਉਹ ਸੈਲਫ ਇੰਡੀਪੈਂਡੈਂਟ ਹੋਊਗੀ। ਉਹਨੂੰ ਇਹ ਨਹੀਂ ਲੱਗੂਗਾ ਕਿ ਮੈਂ ਅਗਲੇ ਘਰ ਜਾਣਾ ਹੈ। ਉਹਦੇ ਦਿਮਾਗ ਦੇ ਉੱਤੇ ਇਹ ਪ੍ਰੈਸ਼ਰ ਨਹੀਂ ਪਊਗਾ, ਇਹ ਤੇ ਮੇਰਾ ਘਰ ਨਹੀਂ, ਜਿਹੜੀ ਸਾਰੀ ਜ਼ਿੰਦਗੀ ਜਿਸ ਘਰ ਦੇ ਵਿੱਚ ਰਹੀ ਹੈ ਉਹ ਉਹਦਾ ਘਰ ਨਹੀਂ, ਉਹ ਅਗਲੇ ਘਰ ਚਲੇਗੀ। ਉੱਥੇ ਉਹ ਕਹਿੰਦੇ ਹੈ ਇਹ ਤੇਰਾ ਘਰ ਨਹੀਂ, ਤੇ ਫਿਰ ਉਹਦਾ ਘਰ ਕਿਹੜਾ ਹੈ? ਇਹ ਜ਼ਰੂਰੀ ਨਹੀਂ ਵੀ ਕੋਈ ਰਿਸ਼ਤੇ ਨਿਭਣ ਜਾਂ ਨਾ ਨਿਭਣ, ਉਹਨੂੰ ਐਂਡ ਆਫ ਦਾ ਡੇ ਉਹਦੇ ਮਾਈਂਡ 'ਤੇ ਸਿਕਿਉਰਿਟੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਡਿਵੋਰਸ ਕੇਸਿਸ ਘੱਟ ਜਾਣਗੇ ਇਹਦੇ ਨਾਲ, ਕਿਉਂਕਿ ਇਹਦੇ ਨਾਲ ਵੇਖੋ, ਕੰਨ ਤੁਸੀਂ ਇੱਧਰੋਂ ਫੜੋ ਜਾਂ ਘੁਮਾ ਕੇ ਫੜੋ, ਗੱਲ ਤਾਂ ਇੱਕੋ ਹੀ ਹੈ। ਜਦੋਂ ਤੁਸੀਂ ਜੇ ਭਰਾਵਾਂ ਨੂੰ ਇਹ ਲੱਗਦਾ ਹੈ ਕਿ ਸਾਡੀ ਪ੍ਰਾਪਰਟੀ ਘਟੂਗੀ, ਤੁਸੀਂ ਇਹ ਸੋਚੋ ਜਿਹੜੀ ਤੁਹਾਡੇ ਘਰ ਆਊਗੀ ਤੇ ਉਹ ਵੀ ਤੇ ਲੈ ਕੇ ਆਊਗੀ ਨਾ। ਸੋ ਉਹਦੇ ਨਾਲ ਕੀ ਹੋਊਗਾ ਕਿ ਕੁੜੀਆਂ ਦੀ ਇੱਜ਼ਤ ਸਹੁਰੇ ਘਰ ਦੇ ਵਿੱਚ ਵੱਧ ਜੂਗੀ, ਡਿਵੋਰਸ ਕੇਸਿਸ ਘਟਣਗੇ, ਕੁੜੀਆਂ ਇੰਡੀਪੈਂਡੈਂਟ ਮਹਿਸੂਸ ਕਰਨਗੀਆਂ। ਕੁੜੀਆਂ ਨੂੰ ਫਾਈਨੈਂਸ਼ੀਅਲੀ ਸਿਕਿਉਰ ਹੋਣਾ ਬਹੁਤ ਜ਼ਰੂਰੀ ਹੈ।
ਜਿਵੇਂ ਮੈਮ ਤੁਸੀਂ ਦੱਸਿਆ ਹੈ ਨਾ ਕਿ ਅਸੀਂ ਵਿਨੇਸ਼ ਦੀ ਗੱਲ ਕੀਤੀ ਹੈ ਨਾ ਕਿ ਤੁਸੀਂ ਉਹ ਚੀਜ਼ ਰੱਖੀ ਕਿ ਫਿਲਮ ਜ਼ਰੂਰ ਬਣਨੀ ਚਾਹੀਦੀ ਹੈ, ਚਾਹੇ ਮੈਂ ਉਹਦੇ ਵਿੱਚ ਕੰਮ ਕਰਾਂ, ਬਹੁਤ ਹਾਰਡ ਵਰਕ ਹੋਏਗਾ। ਉਹਦੇ ਨਾਲ ਦੀ ਨਾਲ ਤੁਸੀਂ ਚੀਜ਼ ਦੱਸੀ ਕਿ ਹੋਰ ਵੀ ਬੜੇ ਸਾਰੇ ਮੁੱਦੇ ਜਿਨ੍ਹਾਂ 'ਤੇ ਫਿਲਮ ਬਣਾਉਣ ਦੀ ਜ਼ਰੂਰਤ ਆ। ਪਰ ਇੱਕ ਚੀਜ਼ ਤੁਹਾਡੀ ਹਮੇਸ਼ਾ ਬੜੀ ਖੂਬਸੂਰਤ ਸਾਨੂੰ ਸਭ ਨੂੰ ਦੇਖਣ ਨੂੰ ਮਿਲਦੀ, ਉਹ ਇਹ ਕਿ ਤੁਸੀਂ ਹਰ ਮੁੱਦੇ 'ਤੇ ਬੜਾ ਬੇਬਾਕੀ ਨਾਲ ਬੋਲਦੇ ਹੋ, ਹਰ ਚੀਜ਼ 'ਤੇ ਖੁੱਲ੍ਹ ਕੇ ਬੋਲਦੇ ਹੋ। ਕਦੀ ਤੁਸੀਂ ਮੈਨੂੰ ਨਹੀਂ ਲੱਗਦਾ ਕਿਸੇ ਦੇ ਕੁਐਸਚਨ ਇਗਨੋਰ ਕੀਤਾ ਹੋਏਗਾ, ਮੈਂ ਇਹਦੇ ਉੱਪਰ ਜਵਾਬ ਨਹੀਂ ਦੇਣਾ ਜਾਂ ਇਹ ਚੀਜ਼ ਛੱਡ ਦਿਓ। ਇਹ ਚੀਜ਼ ਕਿਵੇਂ ਆ ਅਜੇ ਵੀ ਇੰਨੀ ਜਿਹੜੀ ਤੁਹਾਡੇ ਨਾਲ ਚੱਲ ਰਹੀ ਆ?
ਵੇਖੋ, ਮੈਨੂੰ ਇਹ ਲੱਗਦਾ ਵੀ ਐਂਡ ਆਫ ਦਾ ਡੇ ਤੁਸੀਂ ਰਾਤ ਨੂੰ ਸੌਂਦੇ ਹੋ ਤੇ ਹਰ ਇੱਕ ਇਨਸਾਨ ਨੂੰ, ਹਰ ਕੋਈ ਇਨਸਾਨ ਆਪਣੇ ਅੰਦਰ ਝਾਕਦਾ ਹੈ ਜਾਂ ਆਪਣੇ ਆਪ ਨੂੰ ਜਾਣਦਾ ਹੈ। ਮੈਨੂੰ ਇਹ ਚੰਗਾ ਮਹਿਸੂਸ ਹੁੰਦਾ ਹੈ ਕਿ ਜਦੋਂ ਅਸੀਂ ਕੋਈ ਵੀ ਚੀਜ਼ ਬੇਬਾਕੀ ਦੇ ਨਾਲ ਬੋਲਦੇ ਹਾਂ, ਸੱਚ ਬੋਲਦੇ ਹਾਂ, ਕਿਉਂਕਿ ਐਂਡ ਆਫ ਦਾ ਡੇ ਉਹੀ ਚੀਜ਼ਾਂ ਤੁਹਾਨੂੰ ਅੰਦਰੋਂ ਮਜ਼ਬੂਤ ਕਰਦੀਆਂ, ਪੋਜ਼ੀਟਿਵਿਟੀ ਦਿੰਦੀਆਂ ਨੇ. ਔਰ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਬਾਣੀ ਹੈ, ਉਹਦੇ ਵਿੱਚ ਇਹੀ ਸਾਰੀਆਂ ਚੀਜ਼ਾਂ ਦੀ ਖੂਬਸੂਰਤੀ ਹੈ, ਪਰ ਜਿਹੜੇ ਲੋਕੀ ਅਪਣਾਉਂਦੇ ਨਹੀਂ ਗੇ, ਸਿਰਫ ਮੱਥਾ ਟੇਕਦੇ ਨੇ। ਸੋ ਮੈਨੂੰ ਲੱਗਦਾ ਵੀ ਉਹ ਅਸਲ ਜ਼ਿੰਦਗੀ ਦੇ ਵਿੱਚ ਅਪਣਾਉਣੀਆਂ ਵੀ ਚਾਹੀਦੀਆਂ ਨੇ। ਸੋ ਉਹਦੇ ਨਾਲ ਤੁਹਾਨੂੰ ਆਪ ਨੂੰ ਚੰਗਾ ਮਹਿਸੂਸ ਹੁੰਦਾ। ਮੈਂ ਆਪਣੇ ਵਾਸਤੇ ਇਹ ਸਾਰਾ ਕੁਝ ਕਰਦੀ ਹਾਂ because it's a very positive energy and ਮੈਂ ਇਹ ਵੀ ਕਹਿ ਸਕਦੀ ਹਾਂ ਕਿ it's a good karma.
ਅੱਛਾ, ਮੀ ਟਾਈਮ 'ਚ ਕੀ ਕਰਨਾ ਪਸੰਦ ਹੈ ਤੁਹਾਨੂੰ?
ਮੀ ਟਾਈਮ ਦੇ ਵਿੱਚ ਵੇਖੋ, ਮੈਨੂੰ ਐਕਚੁਅਲ ਦੇ ਵਿੱਚ ਡਿਫਰੈਂਟ ਫਿਲਮਾਂ ਵੇਖਣਾ ਪਸੰਦ ਹੈ, ਚੰਗੀਆਂ ਫਿਲਮਾਂ, ਔਰ ਮੈਂ ਬਾਹਰ ਦੀਆਂ ਜਿਹੜੀਆਂ ਹਾਲੀਵੁੱਡ ਫਿਲਮਾਂ ਆ ਉਹ ਵੀ ਬਹੁਤ ਦੇਖਦੀ ਹਾਂ। ਔਰ ਜਿਵੇਂ ਹੁਣ ਆਹ ਕਰਾਊਨ ਸੀਰੀਜ਼ ਆਈ ਸੀਗੀ, ਕਰਾਊਨਸ ਕਾਫੀ ਸੀਰੀਜ਼ ਆ ਚੁੱਕੀਆਂ ਨੇ, ਜਿਵੇਂ ਇੰਗਲੈਂਡ ਦਾ ਇਤਿਹਾਸ ਵਿਖਾਇਆ ਉਹਦੇ ਵਿੱਚ, ਫਰਾਂਸ ਦਾ ਵਿਖਾਇਆ। ਮੈਨੂੰ ਇਤਿਹਾਸ ਪੜ੍ਹਨ ਦਾ ਬਹੁਤ ਸ਼ੌਂਕ ਹੈ, ਮੈਨੂੰ ਇਤਿਹਾਸ ਜਾਣਨ ਦਾ ਬੜਾ ਸ਼ੌਂਕ ਹੈ। ਸੋ ਮੈਨੂੰ ਕਿਤੇ ਨਾ ਕਿਤੇ ਫਿਰ ਜਦੋਂ ਮੈਂ ਇਹ ਸਾਰੀਆਂ ਚੀਜ਼ਾਂ ਦੇਖਦੀ ਹਾਂ, ਮੈਨੂੰ ਐਂ ਲੱਗਦਾ ਵੀ ਸਾਡੇ ਪੰਜਾਬੀਆਂ ਦਾ ਇੰਨਾ ਜ਼ਿਆਦਾ ਰਿਚ ਇਤਿਹਾਸ ਹੈ, ਇਹਦੇ ਉੱਤੇ ਕਿਉਂ ਨਹੀਂ ਸੀਰੀਜ਼ ਬਣਦੀਆਂ? ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਜਿਹੜਾ ਸੀਗਾ, ਗੋਲਡਨ ਐਰਾ ਕਿਹਾ ਜਾਂਦਾ ਹੈ ਪੰਜਾਬੀਆਂ ਵਾਸਤੇ। ਅਸੀਂ ਸਿਰਫ ਸੁਣ ਸੁਣ ਹੀ ਰਹੇ ਹਾਂ, ਅਸੀਂ ਕਿਤਾਬਾਂ ਦੇ ਵਿੱਚ ਪੜ੍ਹੇ, ਉਹ ਕਿਤਾਬਾਂ ਵੀ ਇਹੋ ਜਿਹੀਆਂ ਨੇ ਇੱਥੇ ਜਿਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੇਂਜ ਕਰ ਦਿੱਤੀਆਂ ਗਈਆਂ ਨੇ। ਲਾਹੌਰ ਤੋਂ ਅਸੀਂ ਕੁਛ ਕਿਤਾਬਾਂ ਮੰਗਵਾਈਆਂ ਸੀਗੀਆਂ, ਉਰਦੂ ਦੇ ਵਿੱਚ ਸੀਗੀਆਂ, ਕਈ ਫਾਰਸੀ ਦੇ ਵਿੱਚ ਸੀਗੀਆਂ, ਬਟ ਉਹਦੇ ਵਿੱਚ ਬਿਲਕੁਲ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਵੀ ਹੈਗੀਆਂ ਨੇ, ਉਹ 'ਚ ਬਿਲਕੁਲ ਡਿਫਰੈਂਟ ਦੱਸਿਆ, ਇੱਥੋਂ ਦੀਆਂ ਕਿਤਾਬਾਂ 'ਚ ਬਿਲਕੁਲ ਡਿਫਰੈਂਟ ਦੱਸਿਆ। ਤੁਸੀਂ ਇਹ ਸੋਚੋ ਵੀ ਸਾਡੇ ਇਤਿਹਾਸ ਨੂੰ ਹੀ ਕੱਟ ਵੱਢ ਕੇ ਗਲਤ ਬੁੱਕਸ ਦੇ ਵਿੱਚ ਛਾਪਿਆ ਜਾਂਦਾ ਹੈ। ਸੋ ਮੈਨੂੰ ਇਹ ਲੱਗਦਾ ਵੀ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਇਹ ਰਿਕੁਐਸਟ ਹੈ ਆਪਣੇ ਪੰਜਾਬੀ ਭਾਈਚਾਰੇ ਨੂੰ, ਜਿਹੜੇ ਬਾਹਰ ਵੀ ਬੈਠੇ ਨੇ, ਇੱਥੇ ਵੀ ਨੇ, ਉਹਨਾਂ ਨੂੰ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ, ਅਸੀਂ ਪੰਜਾਬ ਦੀ ਹਮੇਸ਼ਾ ਗੱਲ ਕਰਦੇ ਹਾਂ, ਪਰ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਗੋਲਡਨ ਪੀਰੀਅਡ ਰਿਹਾ ਹੈ ਮਹਾਰਾਜਾ ਰਣਜੀਤ ਸਿੰਘ ਦਾ, ਉਹਨਾਂ ਉੱਤੇ ਫਿਲਮ ਕੋਈ ਨਹੀਂ ਬਣਾ ਰਿਹਾ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਸਾਡਾ ਜਿਹੜਾ ਕਲਚਰ ਹੈ, ਸਾਡੀ ਜਿਹੜੀ ਪੰਜਾਬੀਅਤ ਹੈ, ਉਹ ਕਿੰਨੀ ਰਿਚ ਸੀਗੀ ਔਰ ਅੱਜ ਵੀ ਰਿਚ ਹੈ। ਸੋ ਮੈਨੂੰ ਇਹ ਲੱਗਦਾ ਵੀ ਸਾਡੇ ਇਤਿਹਾਸ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ, ਹਰੀ ਸਿੰਘ ਨਲੂਆ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ, ਬੰਦਾ ਸਿੰਘ ਬਹਾਦਰ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ, ਤਾਂ ਕਿ ਸਾਡੀਆਂ ਜਿਹੜੀਆਂ ਮਾਵਾਂ ਉਹੋ ਜਿਹੀਆਂ ਫਿਲਮਾਂ ਵੇਖਣਗੀਆਂ ਤੇ ਉਹੋ ਜਿਹੇ ਬੱਚੇ ਜੰਮਣਗੀਆਂ।
ਜਿਵੇਂ ਤੁਸੀਂ ਕਿਹਾ, ਤੁਸੀਂ ਨਾ ਬਹੁਤ ਕਲਚਰ ਜਿਹੜਾ ਹੈ ਆਪਣਾ ਹੈ ਨਾ, ਉਹਦੇ ਬਾਰੇ ਤੁਹਾਨੂੰ ਰਹਿੰਦੇ ਕਿ ਜ਼ਿਆਦਾ ਤੋਂ ਜ਼ਿਆਦਾ ਜਾਣਨਾ, ਚਾਹੇ ਆਪਣੇ ਇਤਿਹਾਸ ਦੇ ਬਾਰੇ ਜ਼ਿਆਦਾ ਪੜ੍ਹਦੇ ਹੋ। ਅੱਛਾ, ਕਦੀ ਸੋਨੀਆ ਮੈਮ ਇਹਨਾਂ ਬੁੱਕਸ ਨੂੰ ਰੀਡ ਕਰਦੇ ਹੋਏ ਕਦੀ ਮਨ 'ਚ, ਜ਼ਿਹਨ 'ਚ ਕੋਈ ਚੀਜ਼ ਆਈ ਹੋਵੇ ਕਿ ਕਾਸ਼ ਮੈਂ ਇਸ ਜਗ੍ਹਾ 'ਤੇ ਮੌਜੂਦ ਹੁੰਦੀ, ਜਾਂ ਮੈਂ ਇਹ ਵਾਲਾ ਜਿਹੜਾ ਜ਼ਿੰਦਗੀ ਦਾ ਟਾਈਮ ਸੀ ਉਸ ਨੂੰ ਜਿਊਇਆ ਹੁੰਦਾ, ਜਾਂ ਤੁਸੀਂ ਚਾਹੁੰਦੇ ਹੋ ਜੇਕਰ ਪਿੱਛੇ ਜਾਣ ਦਾ ਮੌਕਾ ਮਿਲੇ ਤਾਂ ਕਿਸ ਇਤਿਹਾਸ ਦੇ ਵਿੱਚ ਜਾਣਾ ਚਾਹੋਗੇ, ਕਿਹੜੀ ਅਜਿਹੀ ਜਗ੍ਹਾ ਆ ਜਿਸ ਨੂੰ ਤੁਸੀਂ ਜੀਣਾ ਚਾਹੁੰਦੇ ਹੋ?
ਐਕਚੁਅਲੀ ਮੈਂ ਬਹੁਤ ਸੁਣਿਆ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ। ਮੈਂ ਉਹਨਾਂ ਦੇ ਐਰਾ ਦੇ ਵਿੱਚ ਜਾ ਕੇ ਦੇਖਣਾ ਚਾਹੁੰਦੀ ਹਾਂ ਐਕਚੁਅਲੀ ਕਿ what is like. ਮੈਂ ਕਹਿੰਦੀ ਹਾਂ ਵੀ ਉਹ ਇੱਕ ਇਹੋ ਜਿਹਾ ਰਾਜ ਸੀਗਾ ਜਿਹਦੇ ਵਿੱਚ ਕਿਸੇ ਵੀ ਧਰਮ ਦੇ ਬੰਦੇ ਦੇ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ ਸੀਗਾ। ਜੇ ਅਸਲ ਰੂਪੀ ਅਸੀਂ ਖਾਲਸਾ ਰਾਜ ਕਹੀਏ ਤੇ ਉਹ ਸੀਗਾ ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ ਇਕੱਠੇ ਰਹਿੰਦੇ ਸੀਗੇ, ਇਕੁਅਲ ਰਿਸਪੈਕਟ ਦਿੱਤੀ ਜਾਂਦੀ ਸੀਗੀ, ਪੋਜੀਸ਼ਨਸ ਵਾਈਜ਼ ਵੀ ਇਕੁਅਲੀ ਟਰੀਟ ਕੀਤਾ ਜਾਂਦਾ ਸੀਗਾ ਉਹਨਾਂ ਦੇ ਦਰਬਾਰ ਦੇ ਵਿੱਚ ਵੀ। ਔਰ ਮੈਂ ਤਾਂਹੀਓ ਹੁਣ ਪਾਕਿਸਤਾਨ ਜਾਣਾ and finally I got my visa to Pakistan.
ਅੱਛਾ, okay.
So ਮੈਨੂੰ ਇਹ ਜ਼ਰੂਰ ਹੈ ਕਿ ਮੈਂ ਉੱਥੇ ਜਾ ਕੇ ਉਹ ਸਾਰੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ੀਆਂ ਕਰਕੇ ਆਵਾਂ। ਔਰ ਮਤਲਬ because ਅਸੀਂ ਵੀਡੀਓਜ਼ ਬਹੁਤ ਦੇਖਦੇ ਹਾਂ ਔਰ ਸਾਨੂੰ ਖਾਸ ਕਰਕੇ ਪੰਜਾਬੀਆਂ ਨੂੰ, ਮੈਂ ਅੰਮ੍ਰਿਤਸਰ ਤੋਂ ਹਾਂ ਅਤੇ ਅੰਮ੍ਰਿਤਸਰ ਦੇ ਨਾਲ ਹੀ ਬਾਰਡਰ ਦੇ ਉੱਤੇ ਲਾਹੌਰ ਹੈ ਕੁਛ ਕਿਲੋਮੀਟਰ, ਔਰ ਮੇਰੇ ਨਾਨੀ ਲਾਹੌਰ ਤੋਂ ਨੇ।
ਓਕੇ।
ਹਾਂ, ਮੇਰੇ ਮੰਮਾ ਦੇ ਦਾਦਕੇ ਨਾਨਕੇ ਦੋਵੇਂ ਲਾਹੌਰ ਹੈ। ਸੋ ਮੈਨੂੰ ਬਹੁਤ ਹੈ ਕਿ ਮੈਂ ਲਾਹੌਰ ਜਾਵਾਂ, ਉਹਨਾਂ ਦੇ ਪਿੰਡ ਜਾਵਾਂ ਔਰ ਉੱਥੋਂ ਦਾ ਮਾਹੌਲ ਦੇਖਾਂ। ਔਰ ਬਹੁਤ ਵਾਰੀ ਮੈਂ ਐਵੇਂ ਵੀ ਕਰਦੀ ਹਾਂ, ਮੈਂ ਗੱਡੀ ਡਰਾਈਵ ਕਰਕੇ ਬਾਰਡਰ, ਕਿਉਂਕਿ ਸਾਡਾ ਪਿੰਡ ਅੰਮ੍ਰਿਤਸਰ ਬਾਰਡਰ ਦੇ ਨੇੜੇ ਹੈ, ਜਦੋਂ ਮੈਂ ਥੋੜ੍ਹੀਆਂ ਤਾੜਾਂ ਲਾਗੇ ਚੱਲ ਜਾਂ ਤਾਂ ਉੱਥੋਂ ਦਾ ਰੇਡੀਓ ਦੀ ਜਿਹੜੀ ਰੇਂਜ ਹੈ ਨਾ, ਉਹ ਇੱਧਰ ਆਉਂਦੀ ਹੈ। ਸੋ ਮੈਨੂੰ ਉਹ ਚੰਗਾ ਲੱਗਦਾ ਉਹਨਾਂ ਦਾ ਸੁਣਨਾ। ਸੋ ਬੇਸਿਕਲੀ ਇੱਕ ਕਹਿ ਸਕਦੇ ਹਾਂ ਕਿ ਸਾਨੂੰ ਪਿਆਰ ਹੈ ਪੁਰਾਣੇ ਪੰਜਾਬ ਦੇ ਨਾਲ, ਚੜ੍ਹਦੇ ਪੰਜਾਬ ਨੂੰ ਲਹਿੰਦੇ ਪੰਜਾਬ ਦੇ ਨਾਲ ਪਿਆਰ ਹੈ। ਸੋ ਬਹੁਤ ਸਾਰੀਆਂ ਗੱਲਾਂ ਸੁਣਨ ਲਈ ਮਿਲਦੀਆਂ, ਜਿਵੇਂ ਉੱਥੋਂ ਦੀ ਪਿੱਛੇ CM ਨੇ ਪੰਜਾਬੀ ਭਾਸ਼ਾ ਜਿਹੜੀ ਹੈ ਉੱਥੇ ਪ੍ਰਾਇਮਰੀ ਸਕੂਲ ਐਜੂਕੇਸ਼ਨ ਦੇ ਵਿੱਚ ਕੰਪਲਸਰੀ ਕੀਤੀ ਔਰ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਫਿਰ ਤੋਂ ਬਣਵਾ ਰਹੇ ਨੇ। ਸੋ ਉਹ ਚੰਗੀਆਂ ਲੱਗਦੀਆਂ ਨੇ ਉਹ ਸਾਰੀਆਂ ਗੱਲਾਂ, ਔਰ ਕਿਤੇ ਨਾ ਕਿਤੇ ਉਹ ਭਾਈਚਾਰਕ ਸਾਂਝ ਵੇਖਣ ਨੂੰ ਮਿਲਦੀ ਹੈ। ਸੋ ਮੈਨੂੰ ਲੱਗਦਾ ਵੀ ਸਾਡੇ ਵੱਲੋਂ ਵੀ ਪਹਿਲ ਹੋਣੀ ਚਾਹੀਦੀ ਹੈ ਸੋ ਮੇਰੀ ਕੋਸ਼ਿਸ਼ ਹੈ ਮੈਂ ਉੱਥੇ ਜਾ ਕੇ ਉਹ ਸਾਰੀਆਂ ਮੂਮੈਂਟਸ ਇੰਜੋਏ ਕਰਕੇ ਆਵਾਂ।
ਕਿਉਂਕਿ ਕਾਫੀ ਸਾਰੀ ਮੈਮਰੀਜ਼ ਜਿਹੜੀਆਂ ਨੇ ਤੁਸੀਂ ਤੁਹਾਡੇ ਦਿਮਾਗ 'ਚ ਹੋਣਗੀਆਂ, ਜਿਵੇਂ ਤੁਸੀਂ ਕਿਹਾ ਤੁਹਾਡੇ ਨਾਨੀ, ਮੰਮਾ ਉਹ ਚੀਜ਼ਾਂ ਤੁਹਾਨੂੰ ਦੱਸਦੇ ਹੋਣਗੇ। ਅੱਛਾ, ਕੋਈ ਇੱਕ ਚੀਜ਼ ਹੁਣ ਜਦੋਂ ਤੁਸੀਂ ਲਹਿੰਦੇ ਪੰਜਾਬ 'ਚ ਆਉਣਾ ਹੈ ਕਿ ਹਾਂ ਜਿਸ ਚੀਜ਼ ਨੂੰ ਲੈ ਕੇ ਤੁਸੀਂ ਬਹੁਤ ਐਕਸਾਈਟਡ ਹੋ ਕਿ ਹਾਂ ਇਹ ਚੀਜ਼ ਕਰਨੀ ਆ ਜਾਂ ਇਸ ਜਗ੍ਹਾ 'ਤੇ ਤਾਂ ਜਾਣਾ ਹੀ ਜਾਣਾ ਹੈ?
ਵੇਖੋ, ਇੱਕ ਤੇ ਮੈਂ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਜਾਣਾ, ਨਨਕਾਣਾ ਸਾਹਿਬ ਤੇ ਜਾਣਾ ਹੀ ਹੈ, ਔਰ ਬਾਕੀ ਮੈਨੂੰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜੀ ਉੱਥੇ ਜਿੰਨੇ ਵੀ ਉਹਨਾਂ ਦੀਆਂ ਹੈਰੀਟੇਜ ਪ੍ਰੋਪਰਟੀਜ਼ ਨੇ ਉਹਨਾਂ ਦੀਆਂ, ਉਹ ਮੈਂ ਪਰਸਨਲੀ ਵਿਜ਼ਿਟ ਕਰਨੀਆਂ ਆ ਜਾ ਕੇ। ਸੋ ਉਹ ਪੂਰਾ ਜਿਵੇਂ ਅੰਮ੍ਰਿਤਸਰ ਵਾਂਗੂ ਗੇਟ ਨੇ ਲਾਹੌਰ ਦੇ, ਉਹ ਮੈਂ ਸਾਰਾ ਅੰਦਰ ਦਾ ਚੀਜ਼ਾਂ ਦੇਖ ਕੇ ਆਉਣੀਆਂ ਨੇ। ਸੋ ਇੱਕ ਐਕਸਾਈਟਮੈਂਟ ਤਾਂ ਹੁੰਦੀ ਹੈ, ਤੁਸੀਂ ਚੜ੍ਹਦੇ ਪੰਜਾਬ 'ਚ ਜਦੋਂ ਲਹਿੰਦੇ ਪੰਜਾਬ ਦੇ ਵਿੱਚ ਜਾਂਦੇ ਹੋ, ਹੈ ਤੇ ਸਾਰਾ ਕੁਛ ਸੇਮ, ਇਹੀ ਖੇਤ ਨੇ, ਇਹੀ ਕਿਸਾਨ ਨੇ, ਬਟ ਡਿਫਰੈਂਟ ਚੀਜ਼ਾਂ ਨੇ, ਉੱਥੋਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ ਸਾਡੇ ਪੁਰਖਿਆਂ ਦੀਆਂ। ਸੋ ਉਹ ਮੈਂ ਜਾ ਕੇ ਦੇਖਣਾ ਚਾਹੁੰਦੀ ਹਾਂ।
ਜੀ, ਮੈਂ ਨਾ ਤੁਹਾਡੀ ਜਰਨੀ ਦੇ ਬਾਰੇ ਸੋਨੀਆ ਮੈਮ ਜ਼ਰੂਰ ਗੱਲ ਕਰਨਾ ਚਾਹੁੰਦੀ ਹਾਂ। ਬਹੁਤ ਵਾਰ ਮੁਲਾਕਾਤ ਹੁੰਦੀ ਤੁਹਾਡੇ ਨਾਲ, ਪਰ ਹਮੇਸ਼ਾ ਕੁਛ ਨਾ ਕੁਛ ਨਵਾਂ ਤੁਹਾਡੇ ਕੋਲੋਂ ਤੁਹਾਡੇ ਹੀ ਬਾਰੇ ਜਿਹੜਾ ਆ ਉਹ ਜਾਣਨ ਨੂੰ ਮਿਲਦਾ ਹੈ। ਮਲਿਆਲਮ ਫਿਲਮਾਂ ਦੀ ਗੱਲ ਕਰੀਏ, ਤੇਲਗੂ ਫਿਲਮਾਂ ਦੀ ਗੱਲ ਕਰੀਏ, ਹਿੰਦੀ ਫਿਲਮਾਂ, ਪੰਜਾਬੀ ਸਿਨੇਮਾ, ਤੁਸੀਂ ਹਰ ਜਗ੍ਹਾ 'ਤੇ ਕੰਮ ਕੀਤਾ, ਪਰ ਸ਼ੁਰੂਆਤ ਕਿਵੇਂ ਹੋਈ ਸੀ ਇਹਨਾਂ ਚੀਜ਼ਾਂ ਦੀ? ਕਿ ਬਚਪਨ ਤੋਂ ਸੀ ਕਿ ਇਸੇ ਹੀ ਲਾਈਨ ਦੇ ਵਿੱਚ ਜਾਣਾ ਹੈ, ਜਾਂ ਉਹ ਐਕਟਿੰਗ ਵਾਲਾ ਕੀੜਾ ਕਿਵੇਂ ਉੱਠਿਆ ਅੰਦਰ?
ਬਚਪਨ ਦੇ ਵਿੱਚ ਮੈਂ ਜਦੋਂ ਛੋਟੀ ਸੀਗੀ ਤੇ ਦਿਵਿਆ ਭਾਰਤੀ ਦੀਆਂ ਫਿਲਮਾਂ ਆਉਂਦੀਆਂ ਸੀਗੀਆਂ ਐਂਡ ਸ਼੍ਰੀ ਦੇਵੀ ਦੀਆਂ, ਐਂਡ ਮੈਨੂੰ ਨਾ ਮੇਰੇ ਤਾਇਆ ਜੀ ਦੀ ਬੇਟੀ ਮੇਰੀ ਫਰੈਂਚ ਟੇਲ ਕਰਦੀ ਸੀਗੀ, ਐਂਡ ਸਾਰੇ ਸਾਡੇ ਘਰ ਦੇ ਲਾਗੇ ਚਾਗੇ ਮੈਨੂੰ they used to call me Divya Bharti, and ਮੈਨੂੰ ਐਕਚੁਅਲੀ ਨਹੀਂ ਪਤਾ ਸੀਗਾ। ਐਂਡ ਮੇਰੇ ਸਕੂਲ ਦੇ ਟੀਚਰ ਨੇ ਮੈਨੂੰ ਇੱਕ ਵਾਰੀ ਪੁੱਛਿਆ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ? ਮੈਂ ਕਿਹਾ Divya Bharti.
ਅੱਛਾ।
So that's a cute ਗੱਲ।
ਹਾਂ।
ਫਿਰ ਉਹਨਾਂ ਨੇ ਮੈਨੂੰ ਸਿਖਾਇਆ ਕਿ ਨਹੀਂ, ਤੁਸੀਂ ਇਹ ਨਹੀਂ ਕਹਿਣਾ, ਤੁਸੀਂ ਕਹਿਣਾ ਹੈ ਕਿ ਤੁਸੀਂ ਐਕਟਰੈਸ ਬਣਨਾ ਹੈ।
ਹੂੰ।
ਉਹ ਜਿਹੜੇ ਮੇਰੇ ਟੀਚਰ ਨੇ ਸਿਖਾਇਆ ਸੀਗਾ, ਉਹ ਅੱਜ ਤੱਕ ਉਹ ਵੱਡੇ ਹੁੰਦਿਆਂ ਹੁੰਦਿਆਂ ਉਸ ਚੀਜ਼ ਨੂੰ ਕਿਵੇਂ ਉਹ ਅੱਗੇ ਵੱਧਦੀ ਗਈ। ਔਰ ਇੱਕ ਮੇਰਾ ਜਿਹੜਾ ਜਨਮ ਹੈ ਉਹੋ ਜਿਹੇ ਪਰਿਵਾਰ 'ਚ ਹੋਇਆ, ਕਮਿਊਨਿਸਟ ਪਰਿਵਾਰ 'ਚ ਹੋਇਆ, ਅਤੇ ਮੇਰੇ ਮੰਮਾ ਮੈਨੂੰ ਛੋਟੇ ਹੁੰਦਿਆਂ ਤੋਂ ਹੀ ਨੁੱਕੜ ਨਾਟਕ ਜਿਹੜੇ ਜਿਵੇਂ ਇਨਕਲਾਬੀ ਮੁਜ਼ਾਹਰੇ ਹੁੰਦੇ ਹੈ, ਰੈਲੀਆਂ, ਫਿਰ ਦੇਸ਼ ਭਗਤ ਯਾਦਗਾਰ ਹਾਲ ਮੈਂ ਜਾਂਦੀ ਸੀਗੀ ਗਦਰੀ ਬਾਬੇ ਦੇ ਮੇਲਿਆਂ ਦੇ ਉੱਤੇ, ਉੱਥੇ ਸਟੇਜ ਪਲੇਸ ਹੁੰਦੇ ਸੀਗੇ, ਭਾਈ ਮੰਨਾ ਸਿੰਘ, ਗੁਰਸ਼ਰਨ ਭਾਈ ਦੇ ਪਲੇਸ ਦੇਖਦੀ ਵੱਡੀ ਹੋਈ ਹਾਂ, ਬਹੁਤ ਸਾਰੇ ਪਰਫੋਰਮ ਵੀ ਕੀਤੇ ਆ ਸਟੇਜ 'ਤੇ।
ਓਕੇ।
ਸੋ ਭਗਤ ਸਿੰਘ ਬਣਦੀ ਰਹੀ ਹਾਂ, ਭਰੂਣ ਹੱਤਿਆ ਦੇ ਉੱਤੇ ਪਲੇਸ ਕਰਦੀ ਰਹੀ ਹਾਂ। ਸੋ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਬਚਪਨ ਹੈ, ਤੁਹਾਡਾ ਜਿਹੜਾ ਆਲਾ ਦੁਆਲਾ ਆ, ਉਹ ਤੁਹਾਡੀ ਪਰਸਨੈਲਿਟੀ ਬਿਲਡ ਅਪ ਕਰਦਾ ਹੈ। ਫਿਰ ਦਾਰਾ ਸਿੰਘ ਜੀ ਲੈ ਕੇ ਗਏ ਸੀਗੇ ਬੰਬੇ।
ਓਕੇ।
ਯਾ ਉਹ ਅੰਮ੍ਰਿਤਸਰ ਤੋਂ ਸੀਗੇ, ਉਹਨਾਂ ਨੂੰ ਲੱਗਾ ਵੀ ਮੈਂ ਜੇ ਫਿਲਮਾਂ 'ਚ ਕੰਮ ਕਰਨਾ ਚਾਹੁੰਦੀ ਹਾਂ, ਮੇਰੇ ਮਦਰ ਨਾਲ ਗੱਲ ਕਰਕੇ ਮੈਨੂੰ ਉਹਨਾਂ ਨੇ ਆਪਣੇ ਘਰੇ ਰੱਖਿਆ।
ਬੰਬੇ।
ਪਹਿਲੀ ਗੱਲ ਕੀ ਹੋਈ ਸੀ ਉਹਨਾਂ ਦੇ ਨਾਲ, ਕਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਹਾਂ ਫਿਲਮਾਂ 'ਚ ਆਓ, ਜਾਂ ਦਾਰਾ ਸਿੰਘ ਜੋ ਚੀਜ਼ ਕਹਿ ਰਹੇ ਨੇ ਬਹੁਤ ਵੱਡੀ ਉਸ ਟਾਈਮ ਤੇ?
ਨਹੀਂ, ਬਹੁਤ ਚੰਗੇ ਇਨਸਾਨ ਹੈ ਦਾਰਾ ਸਿੰਘ ਜੀ, ਬਹੁਤ ਚੰਗੇ ਇਨਸਾਨ ਸੀਗੇ ਵੀ। ਅਤੇ ਮੇਰੇ ਵੱਲੋਂ ਤਾਂ ਮੈਂ ਕਹਿੰਦੀ ਹਾਂ ਮੇਰੀ ਜਿਹੜੀ ਜਰਨੀ ਸਟਾਰਟ ਹੋਈ ਹੈ ਬੰਬੇ ਦੀ, ਉਹਨਾਂ ਦੀ ਫੈਮਿਲੀ ਦੇ ਥਰੂ ਹੋਈ ਹੈ। ਉਹਨਾਂ ਦੇ ਵਾਈਫ ਬਹੁਤ ਚੰਗੇ ਸੀਗੇ, ਮੇਰੇ ਬਹੁਤ ਕਰੀਬੀ ਸੀਗੇ, because Amritsar ਤੋਂ ਅਸੀਂ ਬਿਲੋਂਗ ਕਰਦੇ ਹਾਂ। ਦਾਰਾ ਜੀ ਵੀ, ਉਹਨਾਂ ਦਾ ਪਿੰਡ ਸਾਡੇ ਧਰਮੋ ਚੱਕ ਲਾਗੇ ਹੀ ਹੈ ਅਤੇ ਉਹਨਾਂ ਨੂੰ ਹਮੇਸ਼ਾ ਹਰ ਇੱਕ ਇਨਸਾਨ ਹੁੰਦਾ ਸਾਡੇ ਸ਼ਹਿਰ ਦੀ ਕੁੜੀ ਹੈ ਐਂਡ ਜੇ ਇਹਨੇ ਕੁਛ ਕਰਨਾ, ਮੰਮਾ ਸੈੱਟ 'ਤੇ ਹੁੰਦੇ ਸੀਗੇ ਹਮੇਸ਼ਾ, ਉਹਨਾਂ ਨੇ ਕਹਿਣਾ ਫਿਰ ਕੀ ਹੋਇਆ ਇਹ 'ਚ, ਬੰਬੇ ਕਿੱਡੀ ਕੁ ਵੱਡੀ ਗੱਲ ਹੈ, ਸਾਡੇ ਕੋਲ ਰਹਿ ਲੂਗੀ, ਅਸੀਂ ਕੋਰਸ ਕਰਵਾ ਦਾਂਗੇ। ਸੋ ਉਹਨਾਂ ਨੇ ਮੈਨੂੰ ਆਪਣੇ ਘਰ ਰੱਖਿਆ ਆਪਣਾ, ਮਤਲਬ ਮੈਂ ਕਿਸ਼ੋਰ ਨਮਿਤ ਕਪੂਰ ਕੋਰਸ ਕੀਤਾ, ਕਾਫੀ ਜਗ੍ਹਾ 'ਤੇ ਰਿਕਮੈਂਡ ਕੀਤਾ। ਸੋ ਮੈਂ ਕਹਿ ਸਕਦੀ ਹਾਂ he is my godfather film industry ਦੇ ਵਿੱਚ, ਉਹਨਾਂ ਨੇ ਕਾਫੀ ਹੈਲਪ ਕੀਤੀ ਹੈ। ਸੋ ਐਵੇਂ ਅੱਗੇ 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 ਸਾਰੀਆਂ ਕੜੀ ਨਾਲ ਕੜੀ ਜੁੜਦੀ ਗਈ, ਸਾਰੀਆਂ ਚੀਜ਼ਾਂ ਹੁੰਦੀਆਂ ਗਈਆਂ। ਬਟ ਮੈਂ ਇੰਨੀ ਜ਼ਿਆਦਾ ਆਪਣੀ ਜ਼ਿੰਦਗੀ 'ਚ ਡੈਸਪਰੇਟ ਨਹੀਂ ਸੀਗੀ ਕਿਸੇ ਵੀ ਚੀਜ਼ ਨੂੰ ਲੈ ਕੇ, ਨਾ ਫਿਲਮਾਂ ਨੂੰ ਲੈ ਕੇ। ਮੈਨੂੰ ਬਸ ਠੀਕ ਆ, ਠੀਕ ਆ। ਮੈਂ ਜਦੋਂ ਦਾਰਾ ਜੀ ਵਾਲੀ ਫਿਲਮ ਕੀਤੀ ਸੀਗੀ, ਕਿਉਂਕਿ ਜਦੋਂ ਪਿੰਡ ਤੋਂ ਉੱਠ ਕੇ ਕੋਈ ਬੱਚਾ ਆਇਆ ਹੋਵੇ ਨਾ, ਉਹਦੀਆਂ ਇੰਨੀਆਂ ਜ਼ਿਆਦੀਆਂ ਵੱਡੀਆਂ ਖੁਆਇਸ਼ਾਂ ਨਹੀਂ ਹੁੰਦੀਆਂ। ਮੇਰੇ ਵਾਸਤੇ ਤਾਂ ਇਹੀ ਬੜੀ ਵੱਡੀ ਗੱਲ ਸੀਗੀ ਜਿਹੜੀ ਮੈਂ ਉਹ ਪਹਿਲੀ ਫਿਲਮ ਕੀਤੀ ਸੀਗੀ। ਉਸ ਤੋਂ ਬਾਅਦ ਹੌਲੀ ਹੌਲੀ ਫਿਲਮਾਂ ਮਿਲਦੀਆਂ ਗਈਆਂ, ਕਰਦੀ ਗਈ ਮੈਂ। ਸਾਊਥ ਦੀਆਂ ਫਿਲਮਾਂ ਵੀ ਐਂ ਆਡੀਸ਼ਨ ਦੇ ਥਰੂ ਮਿਲੀਆਂ ਔਰ ਐਵੇਂ ਹੀ ਹਿੰਦੀ ਫਿਲਮ ਹਿਮੇਸ਼ ਦੇ ਨਾਲ ਕੀਤੀ, ਮਰਾਠੀ ਇੱਕ ਰਿਤਿਕ ਰੋਸ਼ਨ ਨਾਲ ਕੀਤੀ, ਐਂ ਹੀ ਪੰਜਾਬੀ ਫਿਲਮਾਂ ਅੱਗੇ ਜਿੰਨੀਆਂ ਮੈਨੂੰ ਨਾ ਕਦੀ ਇਹ ਨਹੀਂ ਹੋਇਆ ਕਿ ਮੈਂ ਬਹੁਤ ਵੱਡੀ ਸਟਾਰ ਬਣਾ, ਮਤਲਬ ਮੈਂ ਬਹੁਤ ਵੱਡੀ ਸੁਪਰ ਸਟਾਰ ਬਣਾ।
ਇਹ ਚੀਜ਼ ਕਿਉਂ? ਕਿਉਂਕਿ ਇਸ ਫੀਲਡ ਵਿੱਚ ਸਭ ਨੂੰ ਇਹ ਹੁੰਦਾ ਮੇਰੇ ਕੋਲ ਬਹੁਤ ਫੇਮ ਹੋਵੇ, ਮੈਂ ਹਰ ਵੱਡੇ ਸਟਾਰ ਨਾਲ ਕੰਮ ਕਰਾਂ, ਮੈਂ ਬੜੀਆਂ ਫਿਲਮਾਂ ਕਰਾਂ। ਉਹ ਚੀਜ਼ ਕਿਉਂ ਨਹੀਂ ਰਹੀ?
ਪਤਾ ਨਹੀਂ, ਮੈਂ ਨਾ ਕਿਤੇ ਨਾ ਕਿਤੇ ਇੱਕ ਕਨਸੈਪਚੁਅਲ ਸਿਨੇਮਾ ਦੇ ਨਾਲ ਜੁੜੀ ਰਹੀ ਹਾਂ ਛੋਟੇ ਹੁੰਦੇ ਤੋਂ। ਜਿਵੇਂ ਮੈਂ ਤੁਹਾਨੂੰ ਕਿਹਾ ਨੁੱਕੜ ਨਾਟਕ, ਸਟੇਜ ਪਲੇਜ਼ ਦੇ ਨਾਲ, ਹੈ ਨਾ, ਮੇਰੀ ਇੱਕ ਸੋਚ ਜਿਹੜੀ ਸੀਗੀ ਨਾ, ਮੈਨੂੰ ਹਮੇਸ਼ਾ ਲੱਗਦਾ ਸੀਗਾ ਮੈਂ ਇਹੋ ਜਿਹਾ ਕੁਛ ਸਿਨੇਮਾ ਕਰਾਂ, ਇਹੋ ਜਿਹੀ ਕੋਈ ਚੀਜ਼ ਕਰਾਂ ਜਿਹੜੀ ਕਿ ਸਮਾਜ ਨੂੰ ਕਿਸੇ ਤਰੀਕੇ ਦੇ ਨਾਲ ਕੋਈ ਵਧੀਆ ਸਿੱਖ ਦੇ ਕੇ ਜਾਵੇ। ਠੀਕ ਹੈ, ਮੈਂ ਕਮਰਸ਼ੀਅਲ ਸਿਨੇਮਾ ਕਰ ਰਹੀ ਸੀਗੀ, ਮੈਂ ਕੀਤਾ ਜਿਹੜਾ ਮੈਨੂੰ ਮਿਲਦਾ ਗਿਆ ਨਾਲ ਨਾਲ, ਬਟ ਹਮੇਸ਼ਾ ਮੇਰੀ ਇਹੀ ਕੋਸ਼ਿਸ਼ ਰਹਿੰਦੀ ਸੀਗੀ ਕਿ ਮੈਂ ਕੋਈ ਇਹੋ ਜਿਹੀ ਚੀਜ਼ ਕਰਾਂ ਜਿਹੜੀ ਕਿ ਐਂਡ ਆਫ ਦਾ ਡੇ ਮੈਨੂੰ ਵੀ ਸੰਤੁਸ਼ਟੀ ਮਿਲੇ, ਮੇਰੇ ਪਾਪਾ ਨੂੰ ਵੀ ਕਿਤੇ ਨਾ ਕਿਤੇ ਮਿਲੇ। ਉਹਨਾਂ ਨੇ ਮੈਨੂੰ ਚਿੱਠੀ 'ਚ ਬਹੁਤ ਕੁਛ ਲਿਖਿਆ ਸੀਗਾ ਜਿਹੜਾ ਉਹ ਚਾਹੁੰਦੇ ਸੀਗੇ ਆਪਣੀ ਬੇਟੀ ਤੋਂ, ਰਾਈਟ? ਐਂਡ ਸੋ ਇਸ ਕਰਕੇ ਮੈਨੂੰ ਜਦੋਂ ਕਿਸਾਨ ਅੰਦੋਲਨ ਸਟਾਰਟ ਹੋਇਆ, ਸੋ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਮੈਂ ਇੰਨੀ ਡੀਪਲੀ ਕਿਸਾਨ ਅੰਦੋਲਨ ਦੇ ਵਿੱਚ ਇਨਵੋਲਵ ਹੋਊਂਗੀ ਔਰ ਮੈਨੂੰ ਕੋਈ ਇੰਨੀ ਕੋਈ ਨੌਲੇਜ ਨਹੀਂ ਸੀਗੀ ਜਥੇਬੰਦੀ ਬਾਰੇ, ਚੀਜ਼ਾਂ ਬਾਰੇ, but I have tried my level best and ਮੈਂ ਬਹੁਤ ਕੁਛ ਸਿੱਖਿਆ ਔਰ ਇਮੋਸ਼ਨਲੀ ਵੀ ਸਟਰੋਂਗ ਹੋਈ ਹਾਂ ਬਹੁਤ ਜ਼ਿਆਦਾ।
ਚੇਂਜ ਕਿਵੇਂ ਆਇਆ? ਕਿਉਂਕਿ ਇੱਕ ਲੜਕੀ ਜੋ ਫਿਲਮਾਂ ਕਰ ਰਹੀ ਆ, ਮੁੰਬਈ ਦੇ ਵਿੱਚ ਬੈਠੀ ਆ, ਠੀਕ ਹੈ ਨਾ, ਉਹਦੇ ਕੋਲ ਬਾਲੀਵੁੱਡ ਦੀਆਂ ਫਿਲਮਾਂ ਨੇ, ਨਾਮ, ਫੇਮ, ਸਾਰਾ ਕੁਛ ਆ, ਸਾਰਾ ਕੁਛ ਛੱਡ ਕੇ ਧਰਨੇ ਦੇ ਵਿੱਚ ਆ ਕੇ ਬੈਠ ਜਾਂਦੀ ਆ, ਉਹ ਚੀਜ਼ ਕਿਵੇਂ ਹੋਈ ਸੀ?
ਉਹ ਇਸੇ ਕਰਕੇ ਕਿਉਂਕਿ ਜਦੋਂ ਮੈਂ ਤੁਹਾਨੂੰ ਕਿਹਾ ਨਾ ਕਿ ਮੈਨੂੰ ਕੋਈ ਇੰਨਾ ਸਟਾਰ ਬਣਨ ਦੀ ਸ਼ੌਂਕ ਨਹੀਂ ਸੀਗਾ, ਮੇਰੇ ਵਾਸਤੇ ਇੰਨਾ ਹੀ ਕਾਫੀ ਸੀਗਾ ਮੈਂ ਫਿਲਮਾਂ ਕਰ ਰਹੀ ਹਾਂ, ਰਾਈਟ? ਔਰ ਉਹ ਕੜੀ ਦੀ ਕੜੀ ਜੁੜਦੀ ਜਾ ਰਹੀ ਸੀਗੀ, ਬਟ ਮੇਰੀ ਜਿਹੜੀ ਰੂਹ ਦੀ ਭੁੱਖ ਸੀਗੀ ਨਾ, ਉਹ ਤਾਂ ਮੈਨੂੰ ਉਹ ਧਰਨੇ 'ਤੇ ਦਿਖੀ ਕਿਤੇ ਨਾ ਕਿਤੇ।
ਲੋਕਾਂ ਦੀ ਆਵਾਜ਼, ਮਜ਼ਦੂਰਾਂ ਦੀ ਆਵਾਜ਼ ਦੀ, ਔਰ ਜਦੋਂ ਉਗਰਾਹਾਂ ਦੀ ਸਟੇਜ ਦੇ ਉੱਤੇ ਬਹੁਤ ਸਾਰੇ ਪਲੇਜ਼ ਹੁੰਦੇ ਸੀਗੇ, ਉਹ ਮੈਨੂੰ ਚੰਗੇ ਲੱਗਦੇ ਸੀਗੇ। ਮੈਨੂੰ ਲੱਗਦਾ ਸੀਗਾ ਇਹੀ ਤੇ ਬਚਪਨ ਤੋਂ ਦੇਖਦੀ ਆ ਰਹੀ ਹਾਂ, ਇਹੀ ਕਰਨਾ ਚਾਹੁੰਦੀ ਸੀਗੀ। ਵਟਐਵਰ, ਮੈਂ ਇਹ ਸਾਰਾ ਕੁਝ ਸਿਨੈਰੀਓ ਦੇਖਿਆ ਨਾ ਹੁਣ politics the, politics is a very bad game. ਹਾਂ, ਅਸੀਂ ਕਹਿੰਦੇ ਜ਼ਰੂਰ ਸੀਗੇ, ਬਟ ਅਸੀਂ ਵਿੱਚ ਵੜ ਕੇ ਕਦੀ ਨਹੀਂ ਦੇਖਿਆ ਸੀਗਾ ਵੀ ਲੋਕੀ ਕਿਹੋ ਜਿਹੇ ਹੈ, ਚੀਜ਼ਾਂ ਕਿਹੋ ਜਿਹੀਆਂ ਨੇ। ਮਤਲਬ ਲੋਕੀ ਖੁਦ ਹੀ ਨਹੀਂ ਚਾਹੁੰਦੇ ਕਿ ਆਪਣੇ ਸਮਾਜ ਦੇ ਵਿੱਚ ਚੇਂਜ ਆਵੇ। ਪੋਲੀਟਿਕਸ ਜਿਹੜੀ ਹੈ ਨਾ, ਉਹ ਬਿਜ਼ਨਸ ਬਣ ਚੁੱਕੀ ਹੈ।
ਕੋਈ ਇੱਕ ਚੇਂਜ ਜੋ ਤੁਸੀਂ ਚਾਹੁੰਦੇ ਹੋ ਕਿ ਫਿਲਮ ਇੰਡਸਟਰੀ ਵਿੱਚ ਇਹ ਚੇਂਜ ਇੱਕ ਜ਼ਰੂਰ ਆ ਜਾਏ।
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਇੱਕ ਟਾਈਮ ਸੀਗਾ ਗਵਰਨਮੈਂਟ ਆਫ ਇੰਡੀਆ ਵੱਲੋਂ ਫਿਲਮਾਂ ਬਣਦੀਆਂ ਸੀਗੀਆਂ NSD ਦੀਆਂ। ਉਹ ਫਿਲਮਾਂ ਗਵਰਨਮੈਂਟ ਵੱਲੋਂ ਪ੍ਰੋਡਿਊਸ ਕੀਤੀਆਂ ਜਾਂਦੀਆਂ ਸੀਗੀਆਂ, ਵਧੀਆ ਨੋਵਲਸ ਦੇ ਉੱਤੇ ਬਣਦੀਆਂ ਸੀਗੀਆਂ, ਵਧੀਆ ਕਹਾਣੀਆਂ ਦੇ ਉੱਤੇ ਬਣਦੀਆਂ ਸੀਗੀਆਂ, ਜਿਹੜੀਆਂ ਇੱਕ ਸੁਸਾਇਟੀ ਨੂੰ ਸਿੱਖ ਦੇ ਕੇ ਜਾਂਦੀਆਂ ਸੀਗੀਆਂ, ਜਿੱਥੇ ਸੁਨੀਤਾ ਪਾਟਿਲ ਬਹੁਤ ਵਧੀਆ ਐਕਟਰਸਿਸ ਨੇ ਕੰਮ ਕੀਤਾ ਸੀਗਾ। ਮੈਨੂੰ ਲੱਗਦਾ ਇੱਕ ਗਵਰਨਮੈਂਟ ਆਫ ਇੰਡੀਆ ਨੂੰ, ਮੈਂ ਪਿੱਛੇ ਜਿਹੇ ਗਈ ਵੀ ਸੀਗੀ ਸ਼ੇਖਾਵਤ ਜੀ ਦੇ ਕੋਲ ਜਦੋਂ ਕਲਚਰ ਮਿਨਿਸਟਰੀ ਉਹਨਾਂ ਨੂੰ ਮਿਲੀ ਹੈ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਇਹ ਜਿਹੀ ਸਿਸਟਮ ਜਿਹੜਾ ਤੁਹਾਨੂੰ ਸਟਾਰਟ ਕਰਨਾ ਚਾਹੀਦਾ ਹੈ। ਉਹਦਾ 1 ਕਰੋੜ ਦਾ ਬਜਟ ਹੁੰਦਾ ਸੀਗਾ, ਪਰ ਉਹ ਸਾਰੇ ਆਲ ਓਵਰ, ਜਿਵੇਂ ਹੁਣ ਗਵਰਨਮੈਂਟ ਹੈ ਉੱਤੇ ਸਾਰੀ ਸਟੇਟਸ ਦੇ ਵਿੱਚ ਪਿਕਚਰ ਹਾਲ ਗਵਰਨਮੈਂਟ ਵੱਲੋਂ ਸ਼ੋਜ਼ ਲਏ ਜਾਂਦੇ ਸੀਗੇ, ਉਹ ਵਿਖਾਈਆਂ ਜਾਂਦੀਆਂ ਸੀਗੀਆਂ ਲੋਕਾਂ ਨੂੰ ਇੱਕ ਟਿਕਟ ਰੇਟ ਦੇ ਉੱਤੇ, ਰਾਈਟ? ਬਟ ਹੁਣ ਤੇ ਵੇਖੋ ਉਹ ਸਿਨੇਮਾ ਰਹੀ ਨਹੀਂ ਹੈ, ਜਿਹੜੇ ਸਿਨੇਮਾ ਦੇ ਵਿੱਚ ਇੱਕ ਰਿਕਸ਼ੇ ਵਾਲਾ ਵੀ, ਇੱਕ ਆਟੋ ਵਾਲਾ ਵੀ ਇੱਕ ਟਿਕਟ ਲੈ ਕੇ ਸਾਰੇ ਇਕੱਠੇ ਪਿਕਚਰ ਇੰਜੋਏ ਕਰਦੇ ਸੀਗੇ। ਅੱਜ ਤੇ ਉਹ ਵਿਚਾਰੇ ਦੇਖ ਹੀ ਨਹੀਂ ਸਕਦੇ। ਅੱਜ 500 ਰੁਪਈਆ ਉਹ ਕਮਾਉਣਗੇ, 500 ਰੁਪਈਏ ਦੀ ਟਿਕਟ ਲੈ ਕੇ ਕਿੱਥੇ ਪੌਪਕੌਰਨ ਇੰਜੋਏ ਕਰਨਗੇ? ਪਹਿਲੋਂ ਤੇ ਉਹ ਹੁੰਦਾ ਸੀਗਾ ਬਾਲਕੋਨੀ ਦੇ ਵਿੱਚ ਇਕੱਠੇ ਬੈਠੇ ਆ, ਥੱਲੇ ਵੀ ਇਕੱਠੇ ਬੈਠੇ ਆ, ਕੋਈ ਤੇਰ ਮੇਰ ਨਹੀਂ ਹੈ, ਕੋਈ ਊਚ ਨੀਚ ਨਹੀਂ ਹੈ। ਸੋ ਮੈਨੂੰ ਲੱਗਦਾ ਵੀ ਇਹੋ ਜਿਹੇ ਪਿਕਚਰ ਹਾਲ ਹੋਣੇ ਚਾਹੀਦੇ ਆ। ਗਵਰਨਮੈਂਟ ਨੂੰ ਕਹਿਣਾ ਚਾਹੀਦਾ ਕਿ ਉਹ ਪੁਰਾਣੇ ਖੋਲ੍ਹਣ, ਜਾਂ ਫਿਰ ਆ ਜਿੰਨੇ ਵੀ PVRs ਨੇ, ਇਹਦੇ ਵਿੱਚ ਇੱਕ ਸੈਕਸ਼ਨ ਇਹੋ ਜਿਹਾ ਹੋਣਾ ਚਾਹੀਦਾ ਜਿਹਦੇ ਵਿੱਚ ਗਵਰਨਮੈਂਟ ਅਪਰੂਵ ਫਿਲਮਾਂ ਜਿਹੜੀਆਂ ਨੋਵਲ ਬੇਸਡ ਕਹਾਣੀਆਂ ਉਹ ਦੂਜੀਆਂ ਵਿਖਾਈਆਂ ਜਾਣ, ਔਰ ਆਪਣੇ ਜਿਹੜੇ ਦੂਜੇ ਲੋਕੀ ਨੇ ਜਿਹੜੇ ਟਿਕਟ ਨਹੀਂ ਅਫੋਰਡ ਕਰ ਪਾਉਂਦੇ, ਉਹਨਾਂ ਵਾਸਤੇ ਵੀ PVR ਵਾਲਿਆਂ ਨੂੰ ਇੱਕ ਸੈਕਸ਼ਨ ਰੱਖਣਾ ਚਾਹੀਦਾ ਜਿੱਥੇ ਉਹ ਆਪਣੇ ਬੱਚਿਆਂ ਦੇ ਨਾਲ ਇੱਕ ਫਿਲਮ ਇੰਜੋਏ ਕਰ ਸਕਣ ਇੱਕ ਉਸੇ ਰੇਟ ਦੀ ਟਿਕਟ ਦੇ ਨਾਲ।
ਮੈਨੂੰ ਲੱਗਦਾ ਬਹੁਤ ਵਧੀਆ ਚੀਜ਼ ਹੈ, ਇੱਕ ਬੜਾ ਅੱਛਾ ਚੇਂਜ ਹੋਏਗਾ ਅਗਰ ਇੰਡਸਟਰੀ ਸਾਡੀ ਆ ਜਾਂਦਾ ਹੈ। ਸੋਨੀਆ ਮੈਮ, ਗੱਲ ਕਰੀਏ, ਤੁਸੀਂ ਬਹੁਤ ਸਾਰੇ ਸਿੰਗਰਸ ਨਾਲ ਕੰਮ ਕੀਤਾ ਹੈ, ਲੰਬੇ ਸਮੇਂ ਤੋਂ ਤੁਸੀਂ ਇੰਡਸਟਰੀ ਦਾ ਹਿੱਸਾ ਬਣੇ ਹੋ, ਪਰ ਜਿਵੇਂ ਤੁਸੀਂ ਕਿ ਤੁਹਾਨੂੰ ਖੁਦ ਹੁੰਦਾ ਕਿ ਮੈਂ ਬਹੁਤ ਜ਼ਿਆਦਾ ਕੰਮ ਨਹੀਂ ਕਰਨਾ, ਕਿ ਹਾਂ ਕੁਛ ਅੱਛਾ ਲੱਗ ਰਿਹਾ ਸਿਰਫ ਓਨਾ ਕੁ ਹੀ ਕਰਨਾ। ਹੁਣ ਤੱਕ ਦਾ ਬੈਸਟ ਐਕਸਪੀਰੀਅੰਸ ਕਿੱਥੇ ਰਿਹਾ ਕੰਮ ਕਰਨ ਦਾ ਤੁਹਾਡਾ, ਕਿਸੇ ਸਿੰਗਰ ਨਾਲ ਜਾਂ ਕਿਸੇ ਸੈੱਟ 'ਤੇ?
ਵੇਖੋ, ਹੈਪੀ ਹਾਰਡੀ ਹੀਰ ਮੈਂ ਸ਼ੂਟ ਕੀਤੀ ਸੀਗੀ ਹਿਮੇਸ਼ ਦੇ ਨਾਲ, ਉਹ ਮੇਰਾ ਵਧੀਆ ਐਕਸਪੀਰੀਅੰਸ ਸੀਗਾ। ਔਰ ਸਾਊਥ ਦੇ ਵਿੱਚ ਮੈਂ DNTD shoot ਕੀਤੀ ਸੀ ਸ਼੍ਰੀਕਾਂਤ ਦੇ ਨਾਲ, ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਔਰ ਹਾਣੀ ਸ਼ੂਟ ਕੀਤੀ ਸੀਗੀ ਅਮਿਤੋਜ ਮਾਨ ਔਰ ਹਰਭਜਨ ਮਾਨ ਦੇ ਨਾਲ, ਮੇਰਾ ਵਧੀਆ ਐਕਸਪੀਰੀਅੰਸ ਰਿਹਾ।
ਜੀ।
ਹੁਸਨ ਦੀ ਕਲੀ ਸ਼ੂਟ ਕੀਤੀ ਸੀਗੀ, ਉਹ ਵੀ ਮੇਰਾ ਬੜਾ ਵਧੀਆ ਐਕਸਪੀਰੀਅੰਸ ਰਿਹਾ ਸੀਗਾ ਹਰਭਜਨ ਮਾਨ ਦੇ ਨਾਲ। ਹੁਣ ਕਾਂਸਟੇਬਲ ਹਰਜੀਤ ਕੌਰ ਸ਼ੂਟ ਕੀਤੀ ਹੈ ਔਰ ਮੈਨੂੰ ਲੱਗਦਾ ਹੈ ਕਿ ਜੇ ਕੁੜੀ ਨੂੰ ਇੱਜ਼ਤ ਮਿਲੇ, ਉਸ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਔਰ ਇਹੋ ਜਿਹਾ ਪ੍ਰੋਡਕਸ਼ਨ ਹਾਊਸ ਜਿਹੜਾ ਇੱਜ਼ਤ ਦੇ ਨਾਲ ਤੁਹਾਡੀ ਪੇ ਵੀ ਤੁਹਾਨੂੰ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਖਰਾਬ ਨਾ ਕਰੇ ਔਰ ਤੁਹਾਨੂੰ ਫੈਮਿਲੀ ਵਾਂਗੂ ਟਰੀਟ ਕਰੇ, ਇਹੋ ਜਿਹੇ ਬਹੁਤ ਘੱਟ ਪ੍ਰੋਡਕਸ਼ਨ ਹਾਊਸ ਹੈ।
ਫੇਸ ਕੀਤੀ ਇਹ ਚੀਜ਼, ਜਿਵੇਂ ਤੁਸੀਂ ਕਿਹਾ ਕਿ ਹਾਂ, ਜਿਵੇਂ ਆਪਾਂ ਸੁਣਦੇ ਵੀ ਹਾਂ ਕਿ ਹਾਂ ਪੇਮੈਂਟ ਨਹੀਂ ਕੀਤੀ ਗਈ, ਟਾਈਮ ਨਾਲ ਦਿੱਤੀ ਗਈ ਜਾਂ ਫਿਰ ਕਈ ਵਾਰੀ ਮਿਲੀ ਹੀ ਨਹੀਂ ਆ, ਕਦੇ ਉਹ ਚੀਜ਼ ਫੇਸ ਕੀਤੀ ਅਜੇ ਤੱਕ ਪੂਰੇ ਕਰੀਅਰ 'ਚ?
ਵੇਖੋ, ਹੁੰਦਾ ਹੈ ਐਵੇਂ ਕਿ ਲੋਕਾਂ ਤੋਂ ਕੰਮ ਕਰਵਾ ਲਿੱਤਾ ਜਾਂਦਾ ਹੈ, ਉਹਨਾਂ ਦੇ ਪੈਸੇ ਨਹੀਂ ਦਿੱਤੇ ਜਾਂਦੇ, ਉਹਨਾਂ ਦੀ ਹੱਕ ਦੀ ਕਮਾਈ ਮਾਰ ਲਿੱਤੀ ਜਾਂਦੀ ਹੈ ਔਰ ਬਹੁਤ ਸਾਰੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਕੁੜੀਆਂ ਦੇ ਨਾਲ ਗਲਤ ਟਰੀਟ ਕੀਤਾ ਜਾਂਦਾ ਹੈ। ਸੋ ਮੈਨੂੰ ਇਹ ਲੱਗਦਾ ਹੈ ਵੀ ਮੇਰਾ ਜੋ ਐਕਸਪੀਰੀਅੰਸ ਰਿਹਾ ਹੈ ਅੱਜ ਤੱਕ ਦਾ, ਹਿਮੇਸ਼ ਜੀ ਦੇ ਨਾਲ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਪੇਮੈਂਟ ਵਾਈਜ਼, ਇੱਜ਼ਤ ਵਾਈਜ਼, ਰਿਸਪੈਕਟ ਵਾਈਜ਼।
ਅੱਛਾ, ਜਦੋਂ ਸੋਨੀਆ ਮੈਮ ਸਟਾਰਟਿੰਗ ਕੀਤੀ ਤੇ ਅੱਜ ਇਸ ਮਕਾਮ ਤੋਂ ਪਰਸਨਲੀ ਆਪਣੇ ਆਪ ਵਿੱਚ ਕਿੰਨਾ ਕੁ ਬਦਲਾਅ ਹੁਣ ਤੁਸੀਂ ਮਹਿਸੂਸ ਕਰਦੇ ਹੋ?
ਹੁਣ ਮੇਰੇ ਵਿੱਚ ਮੈਂ ਕਹਿ ਸਕਦੀ ਹਾਂ ਮੈਚੁਰਿਟੀ ਆਈ ਹੈ ਅੱਗੇ ਨਾਲੋਂ। ਮੈਂ ਇੰਨੇ ਜ਼ਿਆਦਾ ਚੀਜ਼ਾਂ ਨੂੰ ਸਟਰੋਂਗਲੀ ਨਹੀਂ ਫੇਸ ਕਰ ਸਕਦੀ ਹਾਂ, ਕਿਤੇ ਨਾ ਕਿਤੇ ਵੀਕ ਵੀ ਹਾਂ, because ਮੈਨੂੰ ਸਭ ਤੋਂ ਜ਼ਿਆਦਾ ਸਟਰੋਂਗ ਕੀਤਾ ਹੈ ਕਿਸਾਨ ਅੰਦੋਲਨ ਨੇ, because I faced a lot in it, different emotions, up and down, ਬਹੁਤ ਕੁਛ, ਪੋਲੀਟਿਕਸ, ਉਹ ਤੋਂ ਬਾਅਦ ਪੋਲੀਟੀਸ਼ੀਅਨਸ ਨੂੰ ਜਾਣਿਆ ਪਰਸਨਲੀ।
okay.
ਸੋ ਅੱਜ ਮੈਂ ਸਾਰੇ ਜ਼ਿਆਦਾਤਰ ਮੈਂ ਰਿਸਪੈਕਟ ਵੀ ਕਰਦੀ ਹਾਂ, but I know them personally, so ਬਹੁਤ ਕੁਝ ਸਿੱਖਣ ਲਈ ਮਿਲਿਆ ਉਹਨਾਂ ਤੋਂ, ਬਹੁਤ ਸਾਰੀਆਂ ਚੀਜ਼ਾਂ ਨੂੰ। ਸੋ
ਜੀ, ਮੈਂ ਇੱਥੇ ਸਿੱਧੂ ਮੂਸੇਵਾਲਾ ਦੇ ਬਾਰੇ ਜ਼ਰੂਰ ਗੱਲ ਕਰਨਾ ਚਾਹਾਂਗੀ। ਤੁਸੀਂ ਕੰਮ ਕੀਤਾ ਹੈ ਉਹਨਾਂ ਦੇ ਨਾਲ ਤੇ ਜਦੋਂ ਵੀ ਤੁਹਾਡੇ ਨਾਲ ਗੱਲ ਹੁੰਦੀ ਹਮੇਸ਼ਾ ਜ਼ਿਕਰ ਹੋ ਹੀ ਜਾਂਦਾ ਹੈ। ਕਾਫੀ ਟਾਈਮ ਹੋ ਗਿਆ ਪਰ ਅਜੇ ਵੀ ਉਹਨਾਂ ਦੇ ਚਾਹੁਣ ਵਾਲੇ ਜਿਹੜੇ ਨੇ ਉਹਨਾਂ ਦੇ ਪੋਸਟਾਂ ਪਾਉਂਦੇ ਨੇ, ਉਹਨਾਂ ਦਾ ਜ਼ਿਕਰ ਹੁੰਦਾ ਆ। ਤੁਸੀਂ ਵੀ ਇਕੱਲੇ ਬੈਠਦੇ ਹੋਵੋਗੇ ਤੇ ਜਦੋਂ ਦਿਮਾਗ ਵਿੱਚ ਕਦੀ ਉਹਨਾਂ ਦੇ ਬਾਰੇ ਨਾਮ ਆਉਂਦਾ ਹੈ ਜਾਂ ਕਦੀ ਕੋਈ ਗਾਣਾ ਸੁਣਦੇ ਹੋ ਤਾਂ ਕੀ ਚੱਲਦਾ ਹੋ ਜ਼ਿਹਨ 'ਚ?
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਬਹੁਤ ਟੈਲੈਂਟਡ ਆਰਟਿਸਟ ਸੀਗੇ ਉਹ, ਬਹੁਤ ਵਧੀਆ ਲਿਖਦੇ ਸੀਗੇ, ਵਧੀਆ ਚੀਜ਼ਾਂ ਨੂੰ ਬੋਲਦੇ ਸੀਗੇ, ਲੋਕਾਂ ਦੀ ਸਾਜ਼ਿਸ਼ ਦੇ ਸ਼ਿਕਾਰ ਹੋ ਗਏ। ਸੋ ਮੈਨੂੰ ਇਹ ਲੱਗਦਾ ਵੀ ਜਿਹੜਾ ਬੋਲਦਾ ਔਰ ਜਿਹੜਾ ਜ਼ਿਆਦਾ ਵੱਡਾ ਸਟਾਰ ਬਣਦਾ, ਉਹ ਹਮੇਸ਼ਾ ਕਿਤੇ ਨਾ ਕਿਤੇ ਚਮਕੀਲੇ ਵਾਂਗੂ ਲੋਕਾਂ ਦੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਜਾਂਦਾ। ਸੋ ਇਸ ਕਰਕੇ ਇਨਸਾਨ ਸੋਚਦਾ ਅਸੀਂ ਛੋਟੇ ਸਟਾਰ ਹੀ ਰਹੀਏ, ਕੰਮ ਕਰਦੇ ਰਹੀਏ ਲੋਕਾਂ ਵਾਸਤੇ ਔਰ ਆਪਣੇ ਸੋਸ਼ਲੀ ਸੱਚ ਬੋਲਦੇ ਰਹੀਏ।
ਜੀ, ਮੈਂ ਦੇਖ ਰਹੀ ਤੁਹਾਡੀਆਂ ਅੱਖਾਂ ਨਮ ਹੋ ਗਈਆਂ ਨੇ ਉਸ ਚੀਜ਼ ਦੇ ਨਾਲ।
ਬਿਲਕੁਲ, because ਜਿਨ੍ਹਾਂ ਨਾਲ ਤੁਸੀਂ ਕੰਮ ਕੀਤਾ ਹੈ, ਜਿਨ੍ਹਾਂ ਦੇ ਨਾਲ ਤੁਸੀਂ ਕਨੈਕਟਡ ਰਹਿੰਦੇ ਹੋ, ਕਿਤੇ ਨਾ ਕਿਤੇ ਤੁਹਾਨੂੰ ਫੀਲ ਤੇ ਹੁੰਦਾ ਹੈ।
ਜੀ, ਸੋ ਇੱਕ ਆਖਰੀ ਸਵਾਲ ਸੋਨੀਆ ਮੈਮ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਤੁਸੀਂ ਚਾਹੁੰਦੇ ਹੋ ਕਿ ਕਿਵੇਂ ਦੀਆਂ ਫਿਲਮਾਂ ਜਿਹੜੀਆਂ ਨੇ ਉਹ ਬਣਨ, ਕੁਛ ਇੱਦਾਂ ਦਾ ਜੋ ਅਜੇ ਵੀ ਤੁਹਾਡੀ ਤਮੰਨਾ ਹੈ ਕਿ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਕਿਸੇ ਫਿਲਮ ਦੇ ਵਿੱਚ ਜਾਂ ਕੋਈ ਕਿਸੇ ਇੱਦਾਂ ਦਾ ਪ੍ਰੋਜੈਕਟ ਦੀ ਤੁਸੀਂ ਵੇਟ ਕਰ ਰਹੇ, ਕੁਛ ਇੱਦਾਂ ਦਾ ਆਏਗਾ ਤੁਸੀਂ ਉਸ ਚੀਜ਼ ਨੂੰ ਮਨਾ ਨਹੀਂ ਕਰੋਗੇ ਕਦੇ?
ਵੇਖੋ, ਮੈਨੂੰ ਵਧੀਆ ਰੋਲ ਕਰਨੇ ਚੰਗੇ ਲੱਗਦੇ ਆ ਜਿਹੜੀ ਸਮਾਜ ਨੂੰ ਕੋਈ ਸਿੱਖ ਦੇ ਕੇ ਜਾਣ, ਔਰ ਇੱਕ ਐਕਟਰ ਨੂੰ ਹਮੇਸ਼ਾ ਡਿਫਰੈਂਟ ਰੋਲ ਪਲੇ ਕਰਨੇ ਚੰਗੇ ਲੱਗਦੇ। ਇੱਕ ਗਾਨੀ ਸਬਜੈਕਟ ਹੈ ਜਿਹਦੇ ਉੱਤੇ ਰਾਈਟ now ਅਸੀਂ ਕੰਮ ਕਰ ਰਹੇ ਹਾਂ, ਔਰ ਉਹ ਛੇਤੀ ਹੀ ਉਹ ਗਾਨੀ ਤੁਹਾਡੇ ਸਾਹਮਣੇ ਆਊਗਾ। ਉਹ ਪ੍ਰੋਜੈਕਟ ਸੋਹਣਾ ਪ੍ਰੋਜੈਕਟ ਹੈ ਔਰ ਕਹਾਣੀ ਬਹੁਤ ਸੋਹਣੀ ਹੈ। ਉਹਦੇ ਵਿੱਚ ਵੀ ਇੱਕ ਔਰਤ ਦੇ ਸਟਰਗਲ ਵਾਸਤੇ ਹੀ ਗੱਲ ਕੀਤੀ ਗਈ ਹੈ। ਸੋ ਮੈਨੂੰ ਇਹ ਜਿਹੇ ਵਿਮਨ ਸੈਂਟਰਿਕ ਸਬਜੈਕਟ ਕਰਨੇ ਚੰਗੇ ਲੱਗਦੇ ਆ ਔਰ ਮੈਨੂੰ ਲੱਗਦਾ ਵੀ ਇਹ ਜਿਹੇ ਸਬਜੈਕਟ ਕਰਨੇ ਚਾਹੀਦੇ ਆ ਜਿਹੜੇ ਕਿ ਸੁਸਾਇਟੀ ਨੂੰ ਕੁਛ ਦੱਸ ਕੇ ਜਾਣ।
So thank you so much Sonia ma'am time ਦੇਣ ਦੇ ਲਈ, ਐਂਡ ਅਸੀਂ ਵੀ ਇਸੇ ਉਮੀਦ ਵਿੱਚ ਕਿ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਫਿਲਮਾਂ ਦੇ ਵਿੱਚ ਦੇਖੀਏ, ਜ਼ਿਆਦਾ ਤੋਂ ਜ਼ਿਆਦਾ ਪ੍ਰੋਜੈਕਟਸ ਦੇ ਵਿੱਚ। ਹਾਲਾਂਕਿ ਤੁਸੀਂ ਕਿਹਾ ਕਿ ਤੁਸੀਂ ਇਹਨਾਂ ਚੀਜ਼ਾਂ ਲਈ ਥੋੜ੍ਹੀ ਚੂਜ਼ੀ ਹੋ ਕਿ ਹਾਂ, ਤੁਹਾਨੂੰ ਹੁੰਦਾ ਕਿ ਮੈਂ ਘੱਟ ਕਰਨਾ, ਪਰ ਫਿਰ ਵੀ ਅਸੀਂ ਕਹਾਂਗੇ ਤੁਸੀਂ ਬਹੁਤ ਸਾਰਾ ਕੰਮ ਕਰੋ, ਕਿਉਂਕਿ ਤੁਹਾਡੇ ਕੰਮ ਨੂੰ ਤੁਹਾਨੂੰ ਲੋਕ ਬਹੁਤ ਪਿਆਰ ਦਿੰਦੇ ਨੇ। Thank you so much.
Thank you.
ਇਹ ਸਨ ਮੇਰੇ ਨਾਲ ਪੰਜਾਬੀ ਅਦਾਕਾਰਾ Sonia Mann, ਜੋ ਹਮੇਸ਼ਾ ਹੀ ਹਰ ਮੁੱਦੇ ਤੇ ਬੜਾ ਬੇਬਾਕੀ ਦੇ ਨਾਲ ਬੋਲਦੇ ਨੇ। ਅੱਜ ਉਹਨਾਂ ਦੇ ਨਾਲ ਗੱਲ ਕੀਤੀ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਤੇ ਅਪਕਮਿੰਗ ਪ੍ਰੋਜੈਕਟਸ ਨੂੰ ਲੈ ਕੇ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਹੁਣ ਮੈਨੂੰ ਯਾਨੀ ਖੁਸ਼ੀ ਸਰਾਂ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ PTC Punjabi.